ਕਾਲੀ ਮਾਤਾ ਮੰਦਿਰ ਦੇ ਇਤਿਹਾਸ ਦੇ ਵਿੱਚ ਇੱਕ ਹੋਰ ਚੀਜ਼ ਬੜੀ ਅਨੋਖੀ ਹੈ ਕਿ ਇੱਥੇ ਸ਼ਰਾਬ ਚੜ੍ਹਾਈ ਜਾਂਦੀ ਹੈ।
ਮਾਂ ਕਾਲੀ ਸ਼ਰਾਬ ਨਹੀਂ ਪੀਂਦੀ, ਨਾ ਸ਼ਰਾਬ ਦਾ ਪ੍ਰਸ਼ਾਦ ਹੈ ਉਹਨੂੰ ਲੱਗਦਾ।
ਨਾ, ਬਿਲਕੁਲ
ਐਸਾ ਕਿਤੇ ਵੀ ਕਿਸੇ ਗ੍ਰੰਥ 'ਚ, ਕਿਸੇ ਪੁਰਾਣ 'ਚ ਨਹੀਂ ਸਾਡਾ ਮਿਲਦਾ।
ਜੀ।
ਤੇ ਮੈਂ ਸਨਾਤਨੀਆਂ ਦੀ ਮੈਨੂੰ ਸਮਝ ਨਹੀਂ ਆਉਂਦੀ। ਚਲੋ ਮੈਂ ਸਨਾਤਨ ਦੀ ਸੇਵਾ ਕਰ ਰਿਹਾ, ਉਸ ਗੱਦੀ 'ਤੇ ਬੈਠਾ, ਹਿੰਦੂ ਤਖਤ ਦੀ 'ਤੇ ਬਹੁਤ ਮੈਂ ਇਹਨਾਂ ਨੂੰ ਨੀਂਦ 'ਚੋਂ ਜਗਾਉਣ ਦੀ ਕੋਸ਼ਿਸ਼ ਕਰਦਾ, ਆਪਣੇ ਭਾਈਚਾਰੇ ਨੂੰ ਜਗਾ ਵੀ ਰਿਹਾ ਵੀ ਯਾਰ ਕਿੱਦਣ ਜਾਗਣਗੇ ਇਹ ਲੋਕ। ਆਉਂਦੇ ਆ, ਮੱਥਾ ਟੇਕਦੇ ਆ, ਬਸ ਇੰਨੀ ਜ਼ਿੰਮੇਵਾਰੀ ਹੈ, ਗੱਲੇ 'ਚ ਪੈਸੇ ਪਾਓ, ਸਰਕਾਰ ਦਾ ਢਿੱਡ ਭਰੋ ਤੇ ਆਪਣੇ ਘਰ ਨੂੰ ਜਾਓ। ਸਾਡੀ ਜਿੰਨਾ ਚਾਂਦੀ ਸੋਨਾ ਕਾਲੀ ਮਾਤਾ ਮੰਦਿਰ 'ਚ ਪਿਆ, ਕਈ ਵਾਰੀ ਪ੍ਰਪੋਜ਼ਲ ਬਣ ਗਈ ਵੀ ਸੈਂਟਰ ਦੇ ਖਜ਼ਾਨੇ ਜਮ੍ਹਾਂ ਕਰਾ ਦਿੱਤਾ ਜਾਏ। ਕਿਉਂ ਭਾਈ, ਜੇ ਕੋਈ ਹੋਰ ਧਾਰਮਿਕ ਸਥਾਨ ਹੁੰਦਾ ਤੇ ਉਹ ਜਿਹੜਾ ਸੋਨਾ ਢਾਲ ਕੇ ਪੱਤਰੇ ਬਣਾ ਕੇ ਗੁੰਮ ਤੇ ਚੜ੍ਹਦਾ। ਤੁਸੀਂ ਇਹ ਦੇਖੋ ਵੀ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਵਿੱਚ ਦਸ ਕੁ ਸਾਲ ਤੋਂ ਤਾਂ ਮੈਂ ਦੇਖ ਰਿਹਾ, ਬਾਰਾਂ ਤੋਂ ਲਗਾਤਾਰ, ਅੱਜ ਤੱਕ ਤਲਾਅ ਦੇ ਵਿੱਚ ਇੱਕ ਬੂੰਦ ਵੀ ਪਾਣੀ ਨਹੀਂ ਆਇਆ।
ਜੀ।
ਕਰੋੜਾਂ ਰੁਪਈਆ ਜਿਹੜਾ ਸਰਕਾਰ ਦਾ ਫਰਜ਼ੀ ਤੌਰ 'ਤੇ ਟੈਂਡਰ ਲੱਗ ਜਾਂਦੇ ਆ, ਫਰਜ਼ੀ ਤੌਰ 'ਤੇ ਟੈਂਡਰ ਹੋ ਜਾਂਦੇ ਆ, ਕਦੀ ਰਿਪੇਅਰ ਹਟ ਜਾਂਦੀ ਹੈ, ਕਦੀ ਰਿਪੇਅਰ ਲੱਗਣ ਲੱਗ ਜਾਂਦੀ ਹੈ। ਤੇ ਉਹ ਪਾਈਪ ਉੱਥੇ ਖੋਲ੍ਹਣ ਲੱਗਿਆ ਪਤਾ ਨਹੀਂ ਐਡਾ ਕਿੰਨਾ ਕੁ ਜ਼ੋਰ ਲੱਗਦਾ ਪ੍ਰਸ਼ਾਸਨ ਦਾ, ਜਿਹੜਾ ਪ੍ਰਸ਼ਾਸਨ ਉਹਨੂੰ ਖੋਲ੍ਹਣ ਦੇ ਵਿੱਚ ਨਾਕਾਮਯਾਬ ਹੈ।
ਜਿੰਨਾ ਚੜਾਵਾ ਮੰਦਿਰ 'ਚ ਚੜ੍ਹਦਾ ਉਹ ਸਭ ਗੌਰਮੈਂਟ ਲੈ ਕੇ ਜਾਂਦੀ
ਸਾਰਾ ਗੌਰਮੈਂਟ ਲੈ ਕੇ ਜਾ ਰਹੀ ਹੈ। ਸਾਡੇ ਵਾਸਤੇ, ਸਨਾਤਨੀਆਂ ਵਾਸਤੇ ਉਹ ਨਿਸ਼ਫਲ ਹੈ। ਮਹਾਰਾਜਾ ਭੁਪਿੰਦਰ ਸਿੰਘ ਆਪਣੇ ਸ਼ੌਂਕਾਂ ਦੇ ਨਾਲ ਨਾਲ ਤੰਤਰ 'ਚ ਬਹੁਤ ਵਿਸ਼ਵਾਸ ਰੱਖਦੇ ਸੀ।
ਜੀ।
ਤੇ ਜਿਹੜਾ ਮਾਤਾ ਕਾਲੀ ਦਾ ਮੰਦਿਰ ਹੈ, ਮਾਂ ਦੀ ਸਥਾਪਨਾ ਹੈ, ਮੂਰਤੀ ਦੀ ਸਥਾਪਨਾ ਹੈ, ਉਹ ਕਲਕੱਤੇ ਤੋਂ ਲਿਆ ਕੇ ਪਟਿਆਲੇ 'ਚ ਸਥਾਪਿਤ ਕੀਤੀ ਗਈ ਤੇ ਇਹ ਮੰਦਿਰ ਦੀ ਬੈਕ ਸਾਈਡ 'ਤੇ ਕੀਤੀ ਗਈ ਸੀ ਕਿਉਂਕਿ ਤੰਤਰ ਵਿਧੀਆਂ ਕਰਦੇ ਸੀ।
ਮਹਾਰਾਜਾ ਭੁਪਿੰਦਰ ਸਿੰਘ ਹੋਣੀ। ਦੋਸਤੋ, ਸਵਾਗਤ ਹੈ ਤੁਹਾਡਾ ਜੱਗੀ ਦੇ ਐਪੀਸੋਡ ਦੇ ਵਿੱਚ। ਗੱਲ ਕਰਾਂਗੇ ਕਾਲੀ ਮਾਤਾ ਮੰਦਿਰ ਤੋਂ ਸ਼੍ਰੀ ਹਿੰਦੂ ਤਖਤ ਦੇ ਮੁਖੀ ਬ੍ਰਹਮਾਨੰਦ ਗਿਰੀ ਜੀ ਦੇ ਨਾਲ। ਪੰਡਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੈ ਮਾਈ, ਜੈ ਮਹਾਕਾਲ ਜੀ।
ਪੰਡਤ ਜੀ, ਅੱਜ ਗੱਲ ਕਰਾਂਗੇ ਕਾਲੀ ਮਾਤਾ ਦੇ ਕਾਲੀ ਮਾਤਾ ਮੰਦਿਰ ਦੇ ਇਤਿਹਾਸ ਦੇ ਬਾਰੇ। ਕਾਲੀ ਮਾਤਾ ਮੰਦਿਰ ਦਾ ਇਤਿਹਾਸ ਕੀ ਹੈ?
ਦੇਖੋ, ਮੰਦਿਰ ਦਾ ਇਤਿਹਾਸ ਆਪਾਂ ਸਾਰੇ ਪਟਿਆਲਵੀ ਹਾਂ ਤੇ ਸਾਰੇ ਲੋਕ ਜਾਣਦੇ ਹਾਂ ਵੀ ਜਿਹੜਾ ਕਾਲੀ ਮਾਤਾ ਮੰਦਿਰ ਹੈ, ਇਸ ਤੋਂ ਪਹਿਲਾਂ ਇੱਥੇ ਮਾਂ ਰਾਜ ਰਜੇਸ਼ਵਰੀ ਮੰਦਿਰ ਹੋਇਆ ਕਰਦਾ ਸੀ।
ਜੀ ਜੀ
ਅੱਜ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ, ਸਰਕਾਰੀ ਕਾਗਜ਼ਾਤ ਦੇ ਵਿੱਚ ਮਾਂ ਰਾਜ ਰਜੇਸ਼ਵਰੀ ਮੰਦਿਰ ਹੈ। ਤੇ ਜਿਹੜੇ ਪਾਸਿਓਂ ਤੁਸੀਂ ਮੱਥਾ ਟੇਕਦੇ ਹੋ, ਇਹ ਰਸਤਾ ਨਹੀਂ ਸੀ ਹੋਇਆ ਕਰਦਾ। ਰਸਤਾ ਪਿਛਲੇ ਪਾਸਿਓਂ ਡਿਉੜੀ ਹੈ, ਮੁੱਖ ਗੇਟ ਬਣਿਆ ਹੋਇਆ ਸਰੋਵਰ।
ਜੀ
ਕਿਉਂਕਿ ਕੋਈ ਵੀ ਧਾਰਮਿਕ ਸਥਾਨ ਹੈ, ਖਾਸ ਕਰਕੇ ਉੱਤਰੀ ਭਾਰਤ 'ਚ, ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਇਹਨਾਂ ਸਟੇਟਾਂ 'ਚ ਇੱਕ ਵਿਧੀ ਰਹੀ ਹੈ ਵੀ ਕਿਸੇ ਵੀ ਧਾਰਮਿਕ ਥਾਂ ਦੇ ਉੱਤੇ ਤੁਸੀਂ ਆਉਣਾ, ਸਥਾਨ 'ਤੇ ਆਉਣਾ, ਸਭ ਤੋਂ ਪਹਿਲਾਂ ਤੁਹਾਨੂੰ ਆਉਂਦਿਆਂ ਸਾਰ ਚਰਨ ਗੰਗਾ, ਉਸ ਤੋਂ ਬਾਅਦ ਸਰੋਵਰ, ਸਰੋਵਰ ਤੋਂ ਬਾਅਦ ਸਥਾਨ ਦੇ ਦਰਸ਼ਨ।
ਜੀ, ਜੀ।
ਤੇ ਪਟਿਆਲਾ ਦਾ ਰਾਜ ਘਰਾਣੇ ਨੇ ਰਾਜ ਰਜੇਸ਼ਵਰੀ ਮੰਦਿਰ ਸੁਸ਼ੋਭਿਤ ਕੀਤਾ ਸੀ।
ਜੀ।
ਪਹਿਲਾਂ ਮਾਂ ਦੇ ਦਰਸ਼ਨ ਕਰਦੇ ਸੀ, ਉਸ ਤੋਂ ਬਾਅਦ ਵਾਪਸੀ 'ਤੇ ਆਉਂਦਿਆਂ ਇੱਕ ਪਾਸੇ ਜਾਂਦਿਆਂ ਗਣੇਸ਼ ਜੀ ਦੇ ਕਰਦੇ ਸੀ, ਭੋਲੇਨਾਥ ਜੀ ਦੇ ਕਰਦੇ ਸੀ। ਵਾਪਸੀ 'ਤੇ ਆਉਂਦਿਆਂ ਆਉਂਦਿਆਂ ਜਿਵੇਂ ਲੰਗਰਵੀਰ ਹਨੂੰਮਾਨ ਜੀ ਦੇ, ਉਹਨਾਂ ਤੋਂ ਬਾਅਦ ਭੈਰੋ ਦੇ ਕਰਕੇ ਸਮਾਪਤੀ ਹੋ ਜਾਂਦੀ ਸੀ।
ਜੀ।
ਕੁਝ ਸਮੇਂ ਨੇ ਕਰਵਟ ਲਈ, ਰਾਜ ਜਿਹੜਾ ਘਰਾਨਾ ਅੱਗੇ ਵੱਧਦਾ ਗਿਆ, ਪੀੜ੍ਹੀ ਦਰ ਪੀੜ੍ਹੀ, ਕਰਮ ਸਿੰਘ, ਰਜਿੰਦਰ ਸਿੰਘ, ਹੋਰ ਸਾਰੇ ਆਉਂਦੇ ਗਏ। ਮਹਾਰਾਜਾ ਭੁਪਿੰਦਰ ਸਿੰਘ ਉਸ ਜਿਹੜੀ ਰਾਜ ਦੀ ਵਾਗਡੋਰ ਸੰਭਾਲਦੇ ਆ।
ਜੀ।
ਮਹਾਰਾਜਾ ਭੁਪਿੰਦਰ ਸਿੰਘ ਆਪਣੇ ਸ਼ੌਂਕਾਂ ਦੇ ਨਾਲ ਨਾਲ ਤੰਤਰ 'ਚ ਬਹੁਤ ਵਿਸ਼ਵਾਸ ਰੱਖਦੇ ਸੀ।
ਜੀ।
ਅਤੇ ਜਿਹੜਾ ਮਾਤਾ ਕਾਲੀ ਦਾ ਮੰਦਿਰ ਹੈ, ਮਾਂ ਦੀ ਸਥਾਪਨਾ ਹੈ, ਮੂਰਤੀ ਦੀ ਸਥਾਪਨਾ ਹੈ, ਉਹ ਕਲਕੱਤੇ ਤੋਂ ਲਿਆ ਕੇ ਪਟਿਆਲੇ 'ਚ ਸਥਾਪਿਤ ਕੀਤੀ ਗਈ ਅਤੇ ਇਹ ਮੰਦਿਰ ਦੀ ਬੈਕ ਸਾਈਡ 'ਤੇ ਕੀਤੀ ਗਈ ਸੀ, ਕਿਉਂਕਿ ਤੰਤਰ ਵਿਧੀਆਂ ਕਰਦੇ ਸੀ
ਮਹਾਰਾਜਾ ਭੁਪਿੰਦਰ ਸਿੰਘ ਹੋਣੀ।
ਹਾਂ। ਅਤੇ ਉਸ ਸਮੇਂ ਦੇ ਝਾਅ ਪਰਿਵਾਰ ਦੇ ਪੁਜਾਰੀ ਹੋਇਆ ਕਰਦੇ ਸੀ ਬਿਹਾਰ ਦੇ। ਉਹ ਲੋਕ ਤੰਤਰ ਦੀਆਂ ਸਿੱਧੀਆਂ ਦੇ ਵਿਦਵਾਨ ਆਦਮੀ ਸੀ। ਉਹਨਾਂ ਦੇ ਬੇਟੇ ਵੀ ਅੱਜ ਉਹ ਪੰਡਿਤ ਜੀ ਦੇ ਇੱਥੇ ਸਰਵਿਸ ਕਰ ਰਹੇ ਆ, ਦੋ, ਸ਼ਸ਼ੀਕਾਂਤ ਅਤੇ ਕਾਲੀਕਾਂਤ ਝਾਅ, ਦੋ ਜਣੇ ਇੱਥੇ ਸਰਵਿਸ ਕਰ ਰਹੇ ਆ ਪਟਿਆਲੇ ਹੁਣ ਵੀ।
ਜੀ।
ਉਹ ਲੋਕ ਉਸ ਸਮੇਂ ਦੇ ਵਿੱਚ ਮਾਈ ਦੀ ਜਿਹੜੀ ਸਥਾਪਨਾ ਕਰਕੇ ਇਸ ਪ੍ਰਕਾਰ ਜਿਹੜੀ ਮਾਤਾ ਕਾਲੀ ਦੀ ਸਥਾਪਨਾ ਹੋਈ, ਬਾਅਦ 'ਚ ਪ੍ਰਸਿੱਧੀ ਇੰਨੀ ਹੋ ਗਈ ਵੀ ਸਾਰੇ ਗੌਰੀ ਮਾਤਾ ਰਾਜ ਰਜੇਸ਼ਵਰੀ ਦੇ ਨਾਂ ਤੋਂ ਚੇਂਜ ਹੋ ਕੇ ਕਾਲੀ ਮਾਤਾ ਮੰਦਿਰ ਹੀ ਬਣ ਗਿਆ।
ਜੀ।
ਅਤੇ ਅੱਜ ਸਾਰਾ ਉੱਤਰੀ ਭਾਰਤ ਉਹਨਾਂ ਨੂੰ ਕਾਲੀ ਮਾਤਾ ਮੰਦਿਰ ਦੇ ਨਾਂ ਤੋਂ ਇਸ ਸਥਾਨ ਨੂੰ ਜਾਣਦਾ ਹੈ।
ਇਹ ਕਿਹੜੇ ਦਿਨਾਂ 'ਚ, ਮਤਲਬ ਇਹ ਕੋਈ ਦਿਨ ਮੰਨਿਆ ਗਿਆ ਵੀ ਸ਼ਨੀਵਾਰ ਜਾਂ ਵੀਰਵਾਰ, ਜਿਵੇਂ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ, ਕਿਸ ਤਰੀਕੇ ਨਾਲ ਮੈਨੇਜ ਹੁੰਦਾ ਹੈ? ਮਤਲਬ ਕਿੱਥੋਂ ਕਿੱਥੋਂ ਲੋਕ?
ਦੇਖੋ, ਦਿਨ ਸਾਰੇ ਉਹਦੇ ਹੀ ਹੈ, ਠੀਕ ਹੈ।
ਜੀ।
ਇਸ ਕਰਕੇ ਕਿਸੇ ਕਿਸੇ ਸਥਾਨ 'ਤੇ ਕੋਈ ਨਾ ਕੋਈ ਦਿਨ ਜਿਹੜਾ ਉਹ ਮਹਾਨਤਾ ਰੱਖਦਾ।
ਜੀ।
ਅਤੇ ਪਟਿਆਲੇ 'ਚ ਸ਼ਨੀਵਾਰ ਹੈ ਜਿਹੜਾ ਮਾਂ ਕਾਲੀ ਦਾ, ਉਹ ਪੁਰਾਣੇ ਸਮਿਆਂ ਤੋਂ, ਪੁਰਾਤਨ ਸਮੇਂ ਤੋਂ ਮਾਈ ਦੀ ਜਿਹੜੀ ਪੂਜਾ ਸ਼ਨੀਵਾਰ ਮੰਨੀ ਜਾਂਦੀ ਹੈ। ਅਤੇ ਲੋਕ ਜਿਹੜੇ ਆ ਪਿੰਡਾਂ ਤੋਂ, ਦੂਰ ਦੁਰਾਡਿਆਂ ਤੋਂ, ਵੱਖ ਵੱਖ ਸ਼ਹਿਰਾਂ ਤੋਂ ਸ਼ਨੀਚਰਵਾਰ ਪਹੁੰਚਦੇ ਆ। ਇਹ ਮੰਦਿਰ ਹੈ ਜਿਹੜਾ, ਕਿਉਂਕਿ ਜਦੋਂ ਦੇਸ਼ ਆਜ਼ਾਦ ਹੋਇਆ,
ਜੀ,
ਜਿੱਥੇ ਵਕਫ ਬੋਰਡ ਬਣਿਆ,
ਹਾਂਜੀ,
ਉੱਥੇ ਉਹਦੇ ਨਾਲ ਕੁਛ ਰਿਆਸਤਾਂ ਦੇ ਰਾਜਿਆਂ ਨੇ, ਪੰਜਾਬ ਦੇ ਨੇ, ਪਟਿਆਲੇ ਦੇ ਨੇ, ਫਰੀਦਕੋਟ ਦੇ ਨੇ, ਨਾਭੇ ਵਾਲੇ ਨੇ, ਕਈ ਰਾਜਿਆਂ ਨੇ ਸਨਾਤਨੀਆਂ ਨਾਲ ਧੱਕਾ ਕਰਦਿਆਂ ਹੋਇਆ ਉਸ ਸਮੇਂ ਧਰਮਅਰਥ ਬੋਰਡ ਇੱਕ ਹੋਂਦ 'ਚ ਲਿਆਂਦਾ, ਜਿਹਦਾ ਆਜ਼ਾਦ ਭਾਰਤ ਦਾ ਜਿਹੜਾ ਕਲੈਕਟਰ ਹੋਏਗਾ ਉਸ ਜ਼ਿਲ੍ਹੇ ਦਾ, ਉਹ ਚੇਅਰਮੈਨ ਹੋਏਗਾ। ਅੱਜ ਤੱਕ ਪਟਿਆਲਾ ਰਿਆਸਤ ਦੇ ਜਿਹੜੇ ਮੰਦਿਰ ਨੇ, ਚਾਹੇ ਉਹ ਕਾਲੀ ਮਾਤਾ ਮੰਦਿਰ ਹੈ, ਚਾਹੇ ਤੁੰਗਨਾਥ ਮੰਦਿਰ ਹੈ, ਬਦਰੀਨਾਥ ਹੈ, ਭੂਤਨਾਥ ਹੈ, ਕਤਾਰਨਾਥ ਹੈ, ਜਿਹੜੇ ਵੱਡੇ ਮੰਦਿਰ ਨੇ, ਚਾਹੇ ਉਹ ਬਾਵਨ ਅਵਤਾਰ ਹੈ, ਇਹਨਾਂ ਸਾਰੇ ਮੰਦਿਰਾਂ ਦਾ ਜਿਹੜਾ ਚੇਅਰਮੈਨ ਆ ਉਹ ਡੀ ਸੀ ਹੈ, ਕਲੈਕਟਰ ਹੈ ਡਿਸਟ੍ਰਿਕਟ ਦਾ, ਉਹੀ ਧਰਮ ਅਰਥ ਬੋਰਡ ਦਾ ਮਾਲਕ ਹੈ।
ਜੀ, ਜੀ।
ਅਤੇ ਇਹਨਾਂ ਦਾ ਜਿਹੜਾ ਪ੍ਰਬੰਧ ਹੈ ਉਹ ਧਰਮ ਅਰਥ ਬੋਰਡ ਮੈਕਸੀਮਮ ਤੌਰ 'ਤੇ ਚਲਾ ਰਿਹਾ।
ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ ਬਾਹਰਲੀ ਇੰਟਰਫੇਰੈਂਸ ਨਹੀਂ ਹੋ ਸਕਦੀ। ਇਹ ਬੇਸਿਕਲੀ ਆਪਾਂ ਕਹਿ ਦਈਏ ਤਾਂ ਗਵਰਨਮੈਂਟ ਦੇ ਅੰਡਰ ਨੇ ਸਾਰੇ ਮੰਦਿਰ।
ਬੇਸਿਕਲੀ ਕੀ ਜੀ, ਇਹ ਹੰਡਰਡ ਪਰਸੈਂਟ ਗੌਰਮੈਂਟ ਦੇ ਅੰਦਰ ਹੈ, ਗੌਰਮੈਂਟ ਦਾ ਕਾਰੀ ਮੁਖਤਿਆਰੀ ਹੈ, ਗੌਰਮੈਂਟ ਗੱਲਿਆਂ ਦੇ ਕਾਬਜ਼ ਹੈ,
ਜਿੰਨਾ ਚੜਾਵਾ ਮੰਦਿਰ 'ਚ ਚੜ੍ਹਦਾ ਉਹ ਸਭ ਗਵਰਨਮੈਂਟ ਲੈ ਕੇ ਜਾਂਦੀ ਹੈ
ਸਾਰਾ ਗੌਰਮੈਂਟ ਲੈ ਕੇ ਜਾ ਰਹੀ ਹੈ। ਸਾਡੇ ਵਾਸਤੇ, ਸਨਾਤਨੀਆਂ ਵਾਸਤੇ ਉਹ ਨਿਸ਼ਫਲ ਹੈ, ਸਾਡੇ ਕਿਸੇ ਕੰਮ ਦਾ ਨਹੀਂ ਉਹ ਰੁਪਈਆ। ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ ਸਰਕਾਰਾਂ ਨੂੰ, ਸਰਕਾਰਾਂ ਬੈਕਡੋਰ ਐਂਟਰੀ ਰਾਹੀਂ ਸਾਡੀ ਇੰਨੀ ਕੁ ਅਨਆਫੀਸ਼ੀਅਲੀ ਭਰਤੀ ਕਰ ਚੁੱਕੀਆਂ ਉੱਥੇ, ਜਿਹੜੇ ਸਾਨੂੰ ਨਾ ਪੁਜਾਰੀਆਂ ਦੇ ਉਹਨਾਂ ਦੀ ਲੋੜ ਹੈ, ਨਾ ਸੇਵਾਦਾਰਾਂ ਦੀ ਉਹਨਾਂ ਦੀ ਲੋੜ ਹੈ, ਨਾ ਕੋਈ ਗੱਲ ਹੈ, ਨਾ ਕੋਈ ਬਾਤ ਹੈ। ਇਹਨਾਂ ਨੇ ਆਪਣੀਆਂ ਕੋਠੀਆਂ ਦੇ ਵਿੱਚ ਪਟਿਆਲਾ ਪ੍ਰਸ਼ਾਸਨ ਦੇ ਪ੍ਰਬੰਧਕ ਆਫੀਸਰਸ ਨੇ, ਜਿਹੜਾ ਸਿਵਲ ਪ੍ਰਸ਼ਾਸਨ ਹੈ, ਜਿਹੜਾ ਨੌਕਰ ਵੀ ਰੱਖਣਾ ਹੁੰਦਾ ਕਾਲੀ ਮਾਤਾ ਮੰਦਿਰ ਦੇ ਖਾਤੇ 'ਚ ਰੱਖਦੇ ਆ। ਉਹਦਾ ਕਾਰਨ ਹੈ ਵੀ ਗੱਲੇ ਦੇ ਉੱਤੇ ਵਜਨ ਪਾ ਦਿਓ, ਚਾਹੇ ਡੀ ਸੀ ਹੈ, ਐਸ ਡੀ ਐਮ ਹੈ, ਹੋਰ ਅਫਸਰ ਨੇ, ਪੁਰਾਣੇ ਸਮੇਂ 'ਚ ਵੀ ਰੱਖਦੇ ਆਏ ਆ, ਪਿਛਲੇ ਸਮਿਆਂ 'ਚ ਵੀ ਰੱਖਦੇ ਰਹੇ ਆ। ਅੱਜ ਵੀ ਜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤਾਂ ਉਹਨਾਂ ਦੇ ਪਰਿਵਾਰ ਨੇ ਇੱਥੇ ਬੈਕਡੋਰ ਐਂਟਰੀ ਕਵਾਂਗਾ ਮੈਂ ਉਹਨੂੰ ਕਿਉਂਕਿ ਉਹਦੀ ਕੋਈ ਐਡ ਤਾਂ ਹੈ ਨਹੀਂ ਪੋਸਟ ਦੀ, ਬੈਕਡੋਰ ਐਂਟਰੀ ਕਰਕੇ ਰੱਜ ਕੇ ਨਜਾਇਜ਼ ਤੌਰ 'ਤੇ ਭਰਤੀ ਕਰਵਾਈ, ਆਪਣੇ ਚਹੇਤੇ, ਆਪਣੇ ਘਰ ਕੰਮ ਕਰਨ ਵਾਲੇ, ਮਹਿਲਾਂ 'ਚ ਕੰਮ ਕਰਨ ਵਾਲੇ ਸਾਰੇ ਲੋਕ ਇੱਥੇ ਲਵਾ ਲਏ।
ਜੀ,
ਹੁਣ ਜਦੋਂ ਆਮ ਲੋਕਾਂ ਦੀ ਸਰਕਾਰ ਕਹਿਣ ਲੱਗ ਗਏ, ਬਦਲਾਅ ਦੀ ਸਰਕਾਰ ਆ ਗਈ, ਉਹਨਾਂ ਨੇ ਵੀ ਇੱਥੇ ਦਿਲ ਖੋਲ੍ਹ ਕੇ ਸੁਨਾਮ ਤੋਂ, ਸੰਗਰੂਰ ਤੋਂ, ਹੋਰ ਥਾਵਾਂ ਤੋਂ ਜਿਹੜੀ ਬੈਕਡੋਰ ਐਂਟਰੀ ਆ ਰੱਜ ਕੇ ਭਰਤੀ ਕਰਨੀ ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਪਰਮਾਤਮਾ ਦਾ ਘਰ ਆ, ਉਹਦਾ ਖਜ਼ਾਨਾ ਤਾਂ ਖਾਲੀ ਹੋ ਹੀ ਨਹੀਂ ਸਕਦਾ, ਲੁੱਟਿਆ ਜਾ ਸਕਦਾ ਅਤੇ ਕੋਈ ਹਾਂ ਵਾਲੇ ਫਰਕ ਨਹੀਂ ਆਇਆ।
ਬਿਲਕੁਲ। ਲੁੱਟ ਤਾਂ ਫਿਰ ਰਹੇ ਹੈ। ਜੇ ਮੰਨ ਲਓ ਜੇ ਮੰਨ ਲਓ ਇੰਡੀਆ 'ਚ ਕਿਤੇ ਵੀ ਫੰਡਿੰਗ ਦੀ ਲੋੜ ਹੈ ਸਰਕਾਰ ਨੂੰ, ਤਾਂ ਜਿੰਨੇ ਵੀ ਪ੍ਰਸਿੱਧ ਮੰਦਿਰ ਨੇ, ਇਹ ਤਾਂ ਸਿਰਫ ਪਟਿਆਲਾ ਦਾ ਕਾਲੀ ਮਾਂ ਮੰਦਿਰ ਹੋ ਗਿਆ ਜੀ।
ਤੁਸੀਂ ਇਹ ਦੇਖੋ ਵੀ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਵਿੱਚ ਦਸ ਕੁ ਸਾਲ ਤੋਂ ਤਾਂ ਮੈਂ ਦੇਖ ਰਿਹਾ, ਬਾਰਾਂ ਤੋਂ ਲਗਾਤਾਰ, ਅੱਜ ਤੱਕ ਤਲਾਅ ਦੇ ਵਿੱਚ ਇੱਕ ਬੂੰਦ ਵੀ ਪਾਣੀ ਨਹੀਂ ਆਇਆ ਅਤੇ ਕਰੋੜਾਂ ਰੁਪਈਆ ਜਿਹੜਾ ਸਰਕਾਰ ਦਾ ਫਰਜ਼ੀ ਤੌਰ 'ਤੇ ਟੈਂਡਰ ਲੱਗ ਜਾਂਦੇ ਆ, ਫਰਜ਼ੀ ਤੌਰ 'ਤੇ ਟੈਂਡਰ ਹੋ ਜਾਂਦੇ ਆ, ਕਦੀ ਰਿਪੇਅਰ ਹਟ ਜਾਂਦੀ ਹੈ, ਕਦੀ ਰਿਪੇਅਰ ਲੱਗਣ ਲੱਗ ਜਾਂਦੀ ਹੈ।
ਜੀ।
ਜੇ ਦਸਾਂ ਸਾਲਾਂ 'ਚ ਪਾਣੀ ਹੀ ਨਹੀਂ ਪਹੁੰਚਾ ਸਕੇ ਭਾਖੜਾ ਮੇਨ ਲਾਈਨ ਤੋਂ ਇਸ ਤੱਕ, ਜਿਹੜਾ ਦੋ ਚਾਰ ਕਿਲੋਮੀਟਰ ਦਾ ਢਾਈ ਦਾ ਫਰਕ ਹੈ।
ਜੀ,
ਇੱਕ ਉਹ ਕਾਂਗਰਸ ਦੇ ਰਾਸ਼ਟਰਪਿਤਾ ਜਿਹੜੇ ਇਹਨਾਂ ਦੇ ਬਾਨੀ ਕਾਂਗਰਸੀਆਂ ਦੇ ਬਾਪੂ ਗਾਂਧੀ, ਉਹਦੇ ਚਰਨਾਂ 'ਚ ਪਾਣੀ ਪਹੁੰਚਾਉਣਾ ਹੋਏ ਸਰਕਾਰ ਪਤਾ ਨਹੀਂ ਕਿਹੜੇ ਰਾਹੀਂ, ਕਿਹੜੇ ਜਹਾਜ਼ਾਂ ਰਾਹੀਂ ਪਹੁੰਚਾ ਦਿੰਦੀ ਹੈ।
ਜੀ,
ਉਹ ਝੀਲ 'ਚ ਪਾਣੀ ਆ ਜਾਂਦਾ ਜਿਹਨੂੰ ਰਜਿੰਦਰਾ ਝੀਲ ਕਹਿੰਦੇ ਆ, ਅਤੇ ਪਾਣੀ ਕਾਲੀ ਮਾਤਾ ਮੰਦਿਰ ਦੇ ਥੱਲਿਓਂ ਦੀ ਲੰਘ ਕੇ ਜਾਂਦਾ ਉੱਥੇ ਤੱਕ, ਅਤੇ ਉਹ ਪਾਈਪ ਉੱਥੇ ਖੋਲ੍ਹਣ ਲੱਗਿਆ ਪਤਾ ਨਹੀਂ ਐਡਾ ਕਿੰਨਾ ਕੁ ਜ਼ੋਰ ਲੱਗਦਾ ਪ੍ਰਸ਼ਾਸਨ ਦਾ, ਜਿਹੜਾ ਪ੍ਰਸ਼ਾਸਨ ਉਹ ਤੋਂ ਖੋਲ੍ਹਣ ਦੇ ਵਿੱਚ ਨਾਕਾਮਯਾਬ ਹੈ।
ਜੀ ਜੀ।
ਅਤੇ ਮੈਂ ਸਨਾਤਨੀਆਂ ਦੀ ਮੈਨੂੰ ਸਮਝ ਨਹੀਂ ਆਉਂਦੀ, ਚਲੋ ਮੈਂ ਸਨਾਤਨ ਦੀ ਸੇਵਾ ਕਰ ਰਿਹਾ, ਉਸ ਗੱਦੀ 'ਤੇ ਬੈਠਾ ਹਿੰਦੂ ਤਖਤ ਦੀ 'ਤੇ, ਬਹੁਤ ਮੈਂ ਇਹਨਾਂ ਨੂੰ ਨੀਂਦ 'ਚੋਂ ਜਗਾਉਣ ਦੀ ਕੋਸ਼ਿਸ਼ ਕਰਦਾ, ਆਪਣੇ ਭਾਈਚਾਰੇ ਨੂੰ ਜਗਾ ਵੀ ਰਿਹਾ।
ਵੀ ਯਾਰ ਕਿੱਦਣ ਜਾਗਣਗੇ ਇਹ ਲੋਕ? ਆਉਂਦੇ ਆ, ਮੱਥਾ ਟੇਕਦੇ ਆ, ਬਸ ਇੰਨੀ ਜ਼ਿੰਮੇਵਾਰੀ ਹੈ, ਗੱਲੇ 'ਚ ਪੈਸੇ ਪਾਓ, ਸਰਕਾਰ ਦਾ ਢਿੱਡ ਭਰੋ ਤੇ ਆਪਣੇ ਘਰ ਨੂੰ ਜਾਓ।
ਮੈਂ ਤਾਂ ਇਹ ਗੱਲ ਸੁਣ ਕੇ ਮੈਨੂੰ ਹਜਮ ਨਹੀਂ ਹੋ ਰਹੀ ਕਿ ਜਿੰਨਾ ਪੈਸਾ, ਮਤਲਬ ਜਿੰਨਾ ਦਾਨ ਲੋਕ ਕਰਦੇ ਨੇ, ਉਹ ਨਾ ਕਿਸੇ ਦਾ ਢਿੱਡ 'ਚ ਜਾ ਰਿਹਾ, ਨਾ ਕਿਸੇ ਨੂੰ ਭੁੱਖੇ ਨੂੰ ਰੋਟੀ ਮਿਲ ਰਹੀ ਹੈ ਉਹਦੇ ਨਾਲ, ਨਾ ਕਿਸੇ ਦੀ ਪੜ੍ਹਾਈ ਹੋ ਰਹੀ ਹੈ, ਨਾ ਕਿਸੇ ਨੂੰ ਹੈਲਥ ਸਰਵਿਸ ਮਿਲ ਰਹੀ ਹੈ। ਉਹ ਸਰਕਾਰ ਆਪਦੇ ਮਤਲਬ ਰਾਹੀਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਜੀ,
ਸਰਕਾਰ ਦੀਆਂ ਤਨਖਾਹਾਂ, ਸਰਕਾਰ ਦੇ ਖਰਚੇ, ਸਰਕਾਰ ਦੇ ਕੋਠੀਆਂ ਦੇ ਵਿੱਚ ਨੌਕਰ, ਉਸ ਪੈਸੇ ਨਾਲ ਉਹ ਜਿਹੜੇ ਲੋਕ ਆ ਉਹ ਹੋਂਦ ਚ ਆਉਂਦੇ ਆ। ਇਹ ਤਾਂ ਸਮਾਂ ਥੋੜ੍ਹਾ ਜਿਹਾ ਚੇਂਜ ਹੋ ਗਿਆ। ਸਰਕਾਰ ਨੂੰ ਸਨਾਤਨੀ ਨੇ ਜਾਗ ਕੇ ਝੰਜੋੜ ਕੇ ਜਗਾਇਆ ਸੁੱਤੀ ਪਈ ਨੂੰ। ਐਸਾ ਵੀ ਸਮਾਂ ਆ ਗਿਆ ਸੀ ਪਿਛਲੀਆਂ ਸਰਕਾਰਾਂ 'ਚ, ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ, ਜਿਹੜੀਆਂ ਸਾਡੇ ਬਿਲਕੁਲ ਅਗੇਂਸਟ ਕੌਮਾਂ ਰਹੀਆਂ, ਉਹਨਾਂ ਦੀ ਹੱਜ ਯਾਤਰਾ ਵਾਸਤੇ ਵੀ ਪੈਸੇ ਜਿਹੜੇ ਆ ਉਹ ਸੈਂਟਰ ਸਰਕਾਰ ਨੂੰ ਰਿਲੀਜ਼ ਕਰਾ ਲੈਂਦੀ ਹੁੰਦੀ ਸੀ। ਸਾਡੀ ਜਿੰਨਾ ਚਾਂਦੀ ਸੋਨਾ ਕਾਲੀ ਮਾਤਾ ਮੰਦਿਰ 'ਚ ਪਿਆ, ਕਈ ਵਾਰੀ ਪ੍ਰਪੋਜ਼ਲ ਬਣ ਗਈ ਵੀ ਸੈਂਟਰ ਦੇ ਖਜ਼ਾਨੇ ਜਮ੍ਹਾਂ ਕਰਾ ਦਿੱਤਾ ਜਾਏ। ਕਿਉਂ ਭਾਈ, ਜੇ ਕੋਈ ਹੋਰ ਧਾਰਮਿਕ ਸਥਾਨ ਹੁੰਦਾ ਤੇ ਉਹ ਜਿਹੜਾ ਸੋਨਾ ਢਾਲ ਕੇ ਪੱਤਰੇ ਬਣਾ ਕੇ ਗੁੰਮ ਤੇ ਚੜ੍ਹਦਾ, ਤੇ ਸਾਡਾ ਹੀ ਸੋਨਾ ਚਾਂਦੀ ਦਿੱਲੀ ਸਰਕਾਰ ਕੋਲ ਕਿਉਂ ਜਾਏ?
ਬਿਲਕੁਲ
ਦਿੱਲੀ ਸਰਕਾਰ ਨੰਗ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਾਲਿਸੀ ਸਮਝ ਤੋਂ ਬਾਹਰ ਹੈ।
ਨਹੀਂ। ਇਹ ਤਾਂ ਦੇਖੋ ਸਿਰਫ ਇੱਕ ਇਹ ਤਾਂ ਸਿਰਫ ਇੱਕ ਕਾਲੀ ਮਾਤਾ ਮੰਦਿਰ ਦੀ ਗੱਲ ਕਰ ਰਹੇ ਹਾਂ। ਦੇਸ਼ 'ਚ ਹੋਰ ਉਜੈਨ ਚਲੇ ਜਾਓ ਜਾਂ ਆਪਾਂ ਕੇਦਾਰਨਾਥ ਚਲੇ ਜਾਓ, ਹੋਰ ਕਿੰਨੇ ਪ੍ਰਸਿੱਧ ਮੰਦਿਰ ਨੇ ਜਿੱਥੇ ਕਿ ਆਪਾਂ ਸੋਚ ਵੀ ਨਹੀਂ ਸਕਦੇ ਕਿੰਨਾ ਕੁ ਚੜਾਵਾ ਚੜ੍ਹਦਾ ਹੋਣਾ।
ਦੇਖੋ, ਸਾਰੇ ਭਾਰਤ ਦੇ ਮੰਦਰ ਆ ਜਿਹੜੇ ਉਹ ਸਰਕਾਰਾਂ ਦੇ ਅਧੀਨ ਆ,
ਇਹ ਸਟੇਟ ਸਰਕਾਰ ਦੇ ਅੰਦਰ ਹੁੰਦੇ ਆ ਕਿ ਸੈਂਟਰ?
ਸਾਰੀਆਂ ਸਟੇਟ ਸਾਰੀਆਂ ਸਟੇਟ ਸਰਕਾਰਾਂ ਦੇ ਅੰਦਰ ਆ। ਤੇ ਸਰਕਾਰਾਂ ਕੋਲ ਬੜਾ ਉਚਿਤ ਬਹਾਨਾ ਵੀ ਸਰਕਾਰ ਆਰਥਿਕ ਮੰਦੀ 'ਚੋਂ ਗੁਜ਼ਰ ਰਹੀ ਹੈ, ਉਸ ਕਰਕੇ ਉਹਨਾਂ ਨੂੰ ਆਜ਼ਾਦ ਨਹੀਂ ਕਰ ਸਕਦੀ। ਜਿੱਦਣ ਆਰਥਿਕ ਮੰਦੀ 'ਚੋਂ ਸਰਕਾਰ ਬਾਹਰ ਆ ਜਾਏਗੀ, ਉੱਦਣ ਮੰਦਰ ਆਜ਼ਾਦ ਕਰ ਦੇਗੀ। ਇਹ ਸਰਟੀਫਾਈਡ ਸਟੈਂਡਿੰਗ ਹਰ ਇੱਕ ਸਿਆਸੀ ਲੀਡਰ ਦਾ ਫਾਰਮੂਲਾ। ਤੇ ਫਾਰਮੂਲਾ ਸਾਡੇ ਸੁੱਤੇ ਪਏ ਹਿੰਦੂਆਂ ਨੂੰ ਜ਼ਮੀਰ ਦੇ ਕਿਸੇ ਪ੍ਰਕਾਰ ਸੱਟ ਨਹੀਂ ਮਾਰ ਪਾ ਰਿਹਾ। ਤੇ ਜੇ ਅਸੀਂ ਜਿਉਂਦੇ ਹੁੰਦੇ ਜਾਂ ਸਾਡੇ ਜ਼ਮੀਰ ਜਿਉਂਦੇ ਹੁੰਦੇ, ਅਸੀਂ ਇਹ ਲੜਾਈ ਲੜ ਸਕਦੇ ਤੇ ਮੰਦਰ ਜਿਹੜੇ ਆ ਉਹ ਆਜ਼ਾਦ ਕਰਾਉਣ ਲੱਗਿਆਂ ਕੁਛ ਪਲ ਲੱਗਦੇ।
ਪੰਡਿਤ ਜੀ, ਇਸ ਹਿਸਾਬ ਨਾਲ ਜੇ ਮੈਂ ਦੇਖਾਂ, ਜੇ ਲੋਕ ਦਾਨ ਕਰਨੋਂ ਹਟ ਜਾਣ, ਜੇ ਲੋਕ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਬੜੀ ਵਾਰੀ ਕੋਸ਼ਿਸ਼ ਕਰ ਲਈ ਲੋਕਾਂ ਨੂੰ ਕਹਿਣ ਦੀ, ਜੇ ਲੋਕ ਦਾਨ ਕਰਨੋਂ ਹਟ ਜਾਣ ਤਾਂ ਫਿਰ ਮੰਦਰ ਚੱਲੂਗਾ ਕਿਵੇਂ?
ਦੇਖੋ, ਜਿੱਦਣ ਅਸੀਂ ਦਾਨ ਕਰਨੋਂ ਹਟ ਗਏ, ਕਿਉਂਕਿ ਸਰਕਾਰ ਨੂੰ ਦਾਨ ਕਰ ਰਹੇ ਹਾਂ, ਨਾ ਕਿ ਭਗਵਾਨ ਨੂੰ ਦਾਨ ਕਰ ਰਹੇ ਹਾਂ।
ਜੀ ਬਿਲਕੁਲ
ਤੁਸੀਂ ਜਿਹੜਾ ਗੱਲਾ ਅੱਜ ਡੇਢ ਕਰੋੜ ਤੇ ਜਾਂਦਾ ਮੰਥਲੀ, ਜਿੱਦਣ ਉਹ ਗੱਲਾ ਪੰਜ ਚਾਰ ਲੱਖ ਰੁਪਏ ਤੇ ਆ ਗਿਆ, ਇਹ ਸਰਕਾਰ ਆਪੇ ਹੱਥ ਖੜੇ ਕਰਕੇ ਤੁਹਾਨੂੰ ਕਹਿ ਦੇਗੀ ਮੰਦਰ ਸੰਭਾਲ ਲਓ, ਸਾਡੇ ਤੋਂ ਬਾਹਰ ਹੈ।
ਜੀ, ਜੀ, ਕਿਉਂਕਿ ਮੈਨੇਜ ਮੈਨੇਜ ਹੀ ਨਹੀਂ ਹੋਣਾ। ਹੁਣ ਤਾਂ ਪੈਸਾ ਆ ਰਿਹਾ, ਤੁਸੀਂ ਵੰਡ ਰਹੇ ਹੋ, ਤੁਸੀਂ ਤੁਸੀਂ ਦੱਸਿਆ ਵੀ ਸਰਕਾਰੀ ਕੰਮਾਂ 'ਚ ਵੀ ਮੰਦਰ ਦਾ ਪੈਸਾ ਯੂਜ਼ ਹੋ ਰਿਹਾ।
ਠੀਕ ਹੈ। ਹਰ ਪ੍ਰਕਾਰ ਦੀ ਯੂਜ਼ਿੰਗ ਦੇ ਵਿੱਚ ਸਰਕਾਰੀ ਪੈਸਾ ਲਿਆਂਦਾ ਜਾਂਦਾ ਹੈ, ਕਿਉਂਕਿ ਸਰਕਾਰ ਉਹਨੂੰ ਆਪਣੀ ਨਿੱਜੀ ਪ੍ਰਾਪਰਟੀ ਸਮਝਦੀ ਹੈ, ਉੱਤੇ ਆਪਣਾ ਹੱਕ ਸਮਝਦੀ ਹੈ, ਵਰਤੋਂ 'ਚ ਕਰ ਲੈਂਦੀ ਹੈ। ਤੇ ਮੇਰੀ ਸਾਰੇ ਸਨਾਤਨੀਆਂ ਨੂੰ ਆਪਣੇ ਇੰਟਰਵਿਊ ਤੋਂ ਬਾਅਦ ਵੀ ਇੱਕ ਬੇਨਤੀ ਹੈ, ਜਿਹੜਾ ਜਿਹੜਾ ਇਹਨੂੰ ਦੇਖੇਗਾ, ਵੀ ਯਾਰ ਪ੍ਰਾਈਵੇਟ ਮੰਦਰਾਂ ਦੇ ਵਿੱਚ ਜਾ ਕੇ ਜਿਹੜੇ ਕਮੇਟੀਆਂ ਦੇ ਅਧੀਨ ਨੇ, ਹੋਰ ਨੇ, ਤੁਸੀਂ ਉੱਥੇ ਦਿਲ ਖੋਲ੍ਹ ਕੇ ਦਾਨ ਦਿਆ ਕਰੋ, ਡਿਵੈਲਪਮੈਂਟ ਕਰਾਇਆ ਕਰੋ, ਕੋਲ ਖੜ੍ਹ ਕੇ ਕੰਮ ਕਰਾਇਆ ਕਰੋ। ਪਰ ਜਿਹੜੇ ਸਰਕਾਰੀ ਮੰਦਰ ਸਰਕਾਰਾਂ ਦੇ ਅਧੀਨ ਨੇ, ਕਿਰਪਾ ਕਰਕੇ ਉੱਥੇ ਕਿਸੇ ਪ੍ਰਕਾਰ ਦਾ ਦਾਨ ਨਾ ਦਿਆ ਕਰੋ, ਤਾਂ ਜੋ ਸਰਕਾਰਾਂ ਤੋਂ ਉਹ ਮੰਦਰ ਆਜ਼ਾਦ ਕਰਾਏ ਜਾ ਸਕਣ।
ਕਾਲੀ ਮਾਤਾ ਮੰਦਿਰ ਦੇ ਇਤਿਹਾਸ ਦੇ ਵਿੱਚ ਇੱਕ ਹੋਰ ਚੀਜ਼ ਬੜੀ ਅਨੋਖੀ ਹੈ ਕਿ ਇੱਥੇ ਸ਼ਰਾਬ ਚੜ੍ਹਾਈ ਜਾਂਦੀ ਹੈ, ਪ੍ਰਸ਼ਾਦ ਵਜੋਂ ਲਾ ਲਓ ਜਾਂ ਕਿਸੇ ਦੀ ਸ਼ਰਧਾ ਵੱਲੋਂ ਲਾ ਲਓ। ਇਹ ਕਿਉਂ ਸ਼ਰਾਬ ਕਿਉਂ?
ਦੇਖੋ, ਸਨਾਤਨ ਬਹੁਤ ਡੂੰਘਾ ਰਹੱਸ ਹੈ।
ਜੀ।
ਜਿੰਨਾ ਆਪਾਂ ਨੂੰ ਖੋਲ੍ਹੀ ਜਾਵਾਂਗੇ ਉਨਾ ਖੁੱਲ੍ਹੀ ਜਾਏਗਾ, ਜਿੰਨਾ ਆਪਾਂ ਖੋਲ੍ਹੀ ਜਾਵਾਂਗੇ ਉਨਾ ਖੁੱਲ੍ਹੀ ਜਾਏਗਾ। ਸਨਾਤਨ ਐਸੀ ਚੀਜ਼ ਹੈ। ਮਾਂ ਕਾਲੀ ਸ਼ਰਾਬ ਨਹੀਂ ਪੀਂਦੀ, ਨਾ ਸ਼ਰਾਬ ਦਾ ਪ੍ਰਸ਼ਾਦ ਹੈ ਉਹਨੂੰ ਲੱਗਦਾ।
ਨਾ, ਬਿਲਕੁਲ
ਐਸਾ ਕਿਤੇ ਵੀ ਕਿਸੇ ਗ੍ਰੰਥ 'ਚ, ਕਿਸੇ ਪੁਰਾਣ 'ਚ ਨਹੀਂ ਸਾਡਾ ਮਿਲਦਾ।
ਜੀ।
ਪਰ ਜਿਹੜੀ ਮਾਈ ਦੀ ਫੌਜ ਹੈ, ਜਿੰਨ, ਪਚਾਸ, ਯੋਗਨੀਆਂ, ਠੀਕ ਹੈ, ਭੂਤ, ਪ੍ਰੇਤ, ਇਹ ਸਾਰੇ ਮਾਈ ਦੇ ਅਧੀਨ ਹੈ, ਕਿਉਂਕਿ ਮਾਂ ਨਾਲ ਨਾਲ ਸ਼ਮਸ਼ਾਨਾ ਕਾਲੀ ਵੀ ਹੈ।
ਜੀ।
ਠੀਕ ਹੈ, ਇਸ ਕਰਕੇ ਜਿਹੜੀਆਂ ਉਹਦੀਆਂ ਫੌਜਾਂ ਨੇ, ਇਹ ਜਿਹੜਾ ਪ੍ਰਸ਼ਾਦ ਹੈ ਦਾਰੂ ਦਾ, ਮੀਟ ਦਾ, ਬਲੀ ਹੈ, ਹੋਰ ਹੈ, ਇਹ ਸਾਰਾ ਉਹਨਾਂ ਦਾ ਪ੍ਰਸ਼ਾਦ ਹੈ। ਮਾਈ ਰਾਹੀਂ ਉਹਨਾਂ ਦੇ ਜਿਹੜੇ ਸੇਵਕ ਨੇ ਉਹਨਾਂ ਨੂੰ ਪ੍ਰਸ਼ਾਦ ਪਹੁੰਚਾਇਆ ਜਾਂਦਾ ਤਾਂ ਜੋ ਉਹ ਸਾਡਾ ਜਿਹੜਾ ਸੁਨੇਹਾ ਵਜ਼ੀਰ ਨੇ ਮਾਂ ਤੱਕ ਸੁਰੱਖਿਅਤ ਪਹੁੰਚਾ ਦੇਣ।
ਜੀ।
ਇੱਕ ਸਿਫਾਰਸ਼ ਰੂਪੀ ਜਿਹੜੀ ਉਹ ਹੈ ਉਹ ਦਿੱਤੀ ਜਾਂਦੀ ਹੈ ਕਲਯੁੱਗ 'ਚ। ਮੈਂ ਕਹਦਾ ਇੱਕ ਭੇਟਾ ਉਹਨਾਂ ਨੂੰ ਜਿਹੜੇ ਮਾਈ ਦੀ ਫੌਜ ਹੈ।
ਜੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮਾਈ ਦੇ ਭਗਤਾਂ ਨੂੰ
ਬਿਲਕੁਲ, ਜਿਹੜੀ ਮਾਈ ਦੀ ਫੌਜ ਹੈ ਉਹਦੇ ਸ਼ੁਭ ਚਿੰਤਕ ਨੇ, ਉਹਨਾਂ ਨੂੰ ਪ੍ਰਸ਼ਾਦ ਹੈ।
ਪ੍ਰਸ਼ਾਦ ਦਿੱਤਾ ਗਿਆ। ਕਾਲੀ ਮਾਤਾ ਮੰਦਿਰ ਦੇ ਇੱਕ ਹੋਰ ਮੇਰੇ ਸਵਾਲ ਜ਼ਿਹਨ ਚ ਆ ਰਿਹਾ ਸੀਗਾ, ਕਾਲੀ ਮਾਂ ਕਿੰਦੇ ਸਰੂਪ ਨੇ ਤੇ ਇਹਨਾਂ ਦੀ ਪੂਜਾ ਕਿਵੇਂ ਕੀਤੀ ਜਾਂਦੀ ਹੈ?
ਦੇਖੋ, ਦੇਵੀਆਂ ਜਿੰਨੀਆਂ ਮਰਜ਼ੀ ਹੈ, ਜਿਹੜੀ ਮਾਈ ਮਰਜ਼ੀ ਹੈ, ਚਾਹੇ ਉਹ ਨੌ ਦੇਵੀਆਂ ਨੇ, ਨੌ ਰੂਪ ਨੇ, ਚਾਹੇ ਦਸ ਮਹਾਵਿਦਿਆ ਨੇ, ਠੀਕ ਹੈ, ਚਾਹੇ ਯੋਗਨੀਆਂ ਨੇ, ਸਾਰੇ ਦੇ ਸਾਰੇ ਜਿਹੜੇ ਰੂਪ ਹੈ ਉਹ ਮਾਂ ਪਾਰਵਤੀ ਦਾ ਰੂਪ ਨੇ।
ਜੀ
ਸਮੇਂ-ਸਮੇਂ 'ਤੇ ਮਾਂ ਪਾਰਵਤੀ ਨੇ ਹੀ ਆਪ ਜਿਹੜੇ ਇਹ ਰੂਪ ਧਾਰਨ ਕੀਤੇ ਹੈ, ਠੀਕ ਹੈ। ਅਤੇ ਜਿਵੇਂ ਜਿਵੇਂ ਮਾਈ ਰੂਪ ਧਾਰਨ ਕਰਦੀ ਗਈ, ਉਸੇ ਉਸੇ ਤਰ੍ਹਾਂ ਜਿਹੜੀਆਂ ਸ਼ਕਤੀ ਪੀਠ ਨੇ ਇਹ ਹੋਂਦ 'ਚ ਆਈ ਗਈ, ਹੈ ਨਾ। ਜਦੋਂ ਮਾਂ ਦਕਸ਼ ਦੀ ਬੇਟੀ ਬਣਦੀ ਹੈ
ਜੀ
ਅਤੇ ਮਾਈ ਰੁਸ਼ਟ ਹੋ ਜਾਂਦੀ ਹੈ ਸ਼ਿਵਜੀ ਭੋਲਾਨਾਥ ਨੂੰ ਨਾ ਬੁਲਾਉਣ ਦੇ ਉਹਦੇ 'ਚ, ਉਸ ਸਮੇਂ ਮਾਈ ਦੇ ਜਿਹੜੇ ਸਰੀਰ ਦੇ ਅੰਗ ਹੈ, ਜਦੋਂ ਮਾਂ ਆਪਣੇ ਜਿਹੜੀ ਸਰੀਰ ਦੀ ਸਮਾਪਤੀ ਹਵਨ ਕੁੰਡ 'ਚ ਕਰ ਦਿੰਦੀ ਹੈ ਆਪਣੇ ਪਿਤਾ ਨਾਲ ਲੜ ਕੇ, ਜਦੋਂ ਸ਼ਿਵਜੀ ਮਹਾਰਾਜ ਉਸ ਸਰੀਰ ਨੂੰ ਲੈ ਕੇ ਪ੍ਰਿਥਵੀ ਦੇ ਉੱਤੇ ਤਾਂਡਵ ਕਰਦੇ ਹੈ ਤੇ ਸ਼੍ਰੀ ਵਿਸ਼ਨੂੰ ਜੀ ਆਪਣੇ ਸੁਦਰਸ਼ਨ ਚੱਕਰ ਨਾਲ ਉਸ ਸਰੀਰ ਦੇ ਟੋਟੇ ਟੋਟੇ ਕਰਦੇ ਆ ਤਾਂ ਕਿ ਸ਼ਿਵ ਜੀ ਮਹਾਰਾਜ ਉਸ ਵਿਰਾਗ ਤੋਂ ਬਾਹਰ ਆ ਜਾਣ ਤੇ ਪ੍ਰਿਥਵੀ ਜਿਹੜੀ ਸੁਰੱਖਿਅਤ ਬਚਾਈ ਜਾ ਸਕੇ।
ਜੀ ਜੀ।
ਜਿੱਥੇ ਜਿੱਥੇ ਉਹ ਅੰਗ ਗਿਰੇ ਉਹਨਾਂ ਨੂੰ ਸ਼ਕਤੀ ਬਾਵਨ ਪੀਠ ਕਿਹਾ ਜਾਂਦਾ।
ਜੀ।
ਜਿਹੜੀ ਮਾਂ ਕਾਲੀ ਹੈ, ਮਾਂ ਕਾਲੀ ਉਹਨਾਂ ਸ਼ਕਤੀ ਪੀਠਾਂ 'ਚ ਨਹੀਂ ਆਉਂਦੀ, ਕਿਉਂਕਿ ਮਾਂ ਕਾਲੀ ਉਸ ਸਮੇਂ ਤੋਂ ਕੁਝ ਸਮਾਂ ਪਹਿਲਾਂ, ਜਦੋਂ ਮਾਂ ਆਪਣੇ ਪਿਤਾ ਦੇ ਘਰ ਜਾਂਦੀ ਹੈ, ਉਸ ਤੋਂ ਪਹਿਲਾਂ ਮਹਾਰਾਜ ਜੀ, ਸ਼ਿਵ ਜੀ ਮਹਾਰਾਜ ਉਹਨਾਂ ਨੂੰ ਰੋਕਦੇ ਆ।
ਨਹੀਂ ਆਉਂਦੇ, ਜੀ,
ਬਹੁਤ ਵੱਡੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਨਾਂ ਨੂੰ ਰੋਕਣ ਦੀ, ਕਿਉਂਕਿ ਭੋਲੇਨਾਥ ਨੂੰ ਆਉਣ ਵਾਲੇ ਸਮੇਂ ਦਾ ਗਿਆਨ ਸੀ, ਕਿਉਂਕਿ ਅਮਰ ਅਜਰ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਘਟਨਾ ਹੁਣ ਘਟਣੀ ਹੈ।
ਜੀ,
ਜਦੋਂ ਨਾ ਰੋਕ ਸਕੇ ਤਾਂ ਮਾਂ ਨੇ ਰੁਸ਼ਟ ਹੋ ਕੇ ਗੁੱਸੇ ਦੇ ਵਿੱਚ ਦਸ ਮਹਾਵਿਦਿਆ ਨੂੰ ਜਨਮ ਦਿੱਤਾ, ਜਿਨ੍ਹਾਂ ਦੇ ਵਿੱਚੋਂ ਇੱਕ ਮਾਂ ਕਾਲੀ ਵੀ ਹੈ।
ਜੀ,
ਉਹ ਦਸ ਮਹਾਵਿਦਿਆ ਨੇ ਭੋਲੇਨਾਥ ਜੀ ਨੂੰ ਉੱਥੇ ਰੋਕ ਕੇ ਰੱਖਿਆ। ਉਹਨੇ ਸਮੇਂ ਦੇ ਵਿੱਚ ਮਾਂ ਗੌਰੀ ਜਿਹੜੀ ਗੌਰਜਾ ਹੈ, ਉਹ ਆਪਣੇ ਪਿਤਾ ਦੇ ਘਰ ਉੱਥੇ ਪਹੁੰਚ ਗਈ ਯੱਗ 'ਚ। ਉਸ ਸਮੇਂ ਦੀ ਉਤਪਤੀ ਹੈ ਮਾਂ ਜਿਹੜਾ ਕਾਲੀ ਦਾ ਸਰੂਪ ਹੈ, ਇਹ ਦਸ ਮਹਾਵਿਦਿਆ 'ਚ ਆਉਂਦਾ।
ਪੰਜਾਬ 'ਚ ਹੋਰ ਬੜੇ ਵਿਸ਼ੇ ਚੱਲ ਰਹੇ ਆ, ਤੁਸੀਂ ਪਟਿਆਲੇ ਨਾਲ ਸੰਬੰਧ ਰੱਖਦੇ ਹੋ। ਅੱਜ ਕੱਲ੍ਹ ਪ੍ਰਵਾਸੀਆਂ ਦਾ ਬੜਾ ਮੁੱਦਾ ਚੱਲਿਆ ਹੋਇਆ। ਹੁਣੇ ਪਿੱਛੇ ਮੋਹਾਲੀ ਇੱਕ ਦੋ ਬੱਚਿਆਂ ਦਾ ਕਤਲ ਹੋਇਆ, ਇੱਕ ਹੁਸ਼ਿਆਰਪੁਰ ਹੋਇਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਨੂੰ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਟਾਰਗੇਟ ਕੀਤਾ ਜਾ ਰਿਹਾ।
ਉਹ ਕਿਵੇਂ?
ਪਹਿਲਾਂ ਰਿਲੀਜਨ ਬੇਸ ਤੇ ਉੱਨੀ ਸੌ ਅਠੱਤਰ 'ਚ ਟਾਰਗੇਟ ਕੀਤਾ ਗਿਆ ਸੈਂਟਰ ਸਰਕਾਰ ਵੱਲੋਂ, ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ। ਇੱਕ ਧਾਰਮਿਕ ਤੌਰ ਤੇ ਅੱਗ ਲਾ ਕੇ ਸਟੇਟ ਦੀ ਜਿਹੜੀ ਹੈ ਉਹ ਅਮਨ ਸ਼ਾਂਤੀ ਭੰਗ ਕੀਤੀ ਗਈ, ਪਰ ਨਹੀਂ ਹੋ ਸਕੀ, ਭਾਈਚਾਰਾ ਨਹੀਂ ਟੁੱਟਿਆ
ਜੀ।
ਉਸ ਤੋਂ ਬਾਅਦ ਦਰਬਾਰ ਸਾਹਿਬ 'ਤੇ ਅਟੈਕ ਕਰਕੇ ਉਸ ਭਾਈਚਾਰੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਬਹੁਤ ਵੱਡੇ ਪੱਧਰ 'ਤੇ। ਮਹਾਰਾਜ ਨੇ ਸੁੱਖ ਰੱਖੀ, ਪਰਮਾਤਮਾ ਦੀ ਸੁੱਖ ਰਹੀ, ਸ਼੍ਰੀ ਹਰੀ ਨੇ ਕਿਰਪਾ ਰੱਖੀ ਪੰਜਾਬ 'ਤੇ, ਕਿਉਂਕਿ ਪੰਜਾਬ ਮਾਵਾਂ ਦੀ ਧਰਤੀ ਹੈ
ਜੀ,
ਅਤੇ ਪੰਜਾਬ ਬਚ ਗਿਆ। ਉਸ ਉਹਦੇ ਵਿੱਚੋਂ ਵੀ ਸਰਵਾਈਵ ਕਰਕੇ ਬਾਨਵੇਂ ਦੇ ਵਿੱਚ ਪੰਜਾਬ ਬਾਹਰ ਆ ਜਾਂਦਾ। ਫਿਰ ਇੱਕ ਦੌਰ ਆਇਆ ਸਮੈਕ ਦਾ,
ਜੀ,
ਉਹਦੇ 'ਚ ਵੀ ਪੰਜਾਬ ਦਾ ਜਿਹੜਾ ਸੀ ਸਿਸਟਮ ਨਿਕਲ ਗਿਆ। ਉਸ ਤੋਂ ਬਾਅਦ ਇੱਕ ਵੱਡਾ ਹੋਰ ਦੌਰ ਚੱਲਿਆ ਚਿੱਟੇ ਦਾ, ਚਿੱਟੇ 'ਚੋਂ ਵੀ ਪੰਜਾਬ ਹੈ ਜਿਹੜਾ ਸਰਵਾਈਵ ਕਰਦਾ ਨਜ਼ਰ ਆ ਰਿਹਾ ਸੀ ਹੁਣ ਇੱਕ ਆਈਲੈਟਸ ਨਾਮਕ ਬਿਮਾਰੀ ਨੇ ਰੁਜ਼ਗਾਰ ਦੇ ਚੱਕਰ ਦੇ ਵਿੱਚ ਸਾਡੇ ਪੰਜਾਬ ਦੀ ਪੰਜਾਬ ਦੀ ਜਵਾਨੀ ਤਕਰੀਬਨ ਤਕਰੀਬਨ ਘਰਾਂ 'ਚੋਂ ਚੱਕਤੀ, ਸਾਰੀ ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ ਗੁਲਾਮ ਬਣਾ ਲਏ।
ਬਿਲਕੁਲ, ਜੀ। ਅੱਧਾ ਪੰਜਾਬ ਖਾਲੀ ਕਰਤਾ। ਬਿਲਕੁਲ, ਜੀ।
ਜਿਹੜੇ ਲੋਕ ਹੁਣ ਕੰਮ ਕਰਨ ਆ ਰਹੇ ਆ, ਪ੍ਰਵਾਸ ਮੌਸਮੀ ਹੁੰਦਾ,
ਜਿਹੜਾ ਮਤਲਬ ਪਹਿਲਾਂ ਪ੍ਰਵਾਸ ਹੁੰਦਾ ਸੀਗਾ, ਜੀ
ਮੌਸਮੀ ਹੁੰਦਾ ਪ੍ਰਵਾਸ, ਕਿਉਂਕਿ ਪਸ਼ੂ ਪੰਛੀ ਹੋਰ ਵੀ ਸਾਰੇ ਲੋਕ ਕਰਦੇ ਆ, ਮਨੁੱਖ ਵੀ ਕਰਦਾ ਰਿਹਾ ਪ੍ਰਵਾਸ।
ਜੀ,
ਜਦੋਂ ਕਿਤੇ ਪਾਣੀ ਆ ਜਾਣੇ, ਠੰਡ ਆ ਜਾਣੀ, ਆਪਣੀਆਂ ਜ਼ਰੂਰਤਾਂ ਵਾਸਤੇ ਪ੍ਰਵਾਸ ਹੋ ਜਾਂਦਾ ਸੀ।
ਜੀ।
ਪਰ ਜਿਹੜਾ ਪ੍ਰਵਾਸ ਅੱਜ ਪੰਜਾਬ 'ਚ ਹੋ ਰਿਹਾ, ਉਹ ਪ੍ਰਵਾਸ ਸਾਡੇ ਦੇਸ਼ 'ਚੋਂ ਨਹੀਂ ਹੋ ਰਿਹਾ, ਜਿਹੜੀ ਗੱਲ ਸੋਚਣ ਤੇ ਸਮਝਣ ਵਾਲੀ ਹੈ। ਉਹ ਪ੍ਰਵਾਸ ਬੰਗਲਾਦੇਸ਼ ਤੋਂ ਹੋ ਰਿਹਾ,
ਮਤਲਬ ਤੁਸੀਂ ਕਹਿ ਰਹੇ ਹੋ ਬੰਗਲਾਦੇਸ਼ ਤੋਂ ਜਿਹੜੇ ਰਿਫਿਊਜੀ ਆਏ ਉਹ ਪੰਜਾਬ 'ਚ ਇੱਥੇ ਆ ਕੇ
ਭਾਰਤ ਪ੍ਰਵਾਸ ਹੋ ਰਿਹਾ। ਰਿਫਿਊਜੀ ਨਹੀਂ, ਉਹਨਾਂ ਨੂੰ ਰਿਫਿਊਜੀ ਨਹੀਂ ਕਿਹਾ ਜਾ ਸਕਦਾ।
ਜੀ
ਰਿਫਿਊਜੀ ਲੋਕ ਅਸੀਂ ਸੀ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਆਏ ਸੀ, ਠੀਕ ਹੈ।
ਉੱਜੜ ਕੇ ਆਏ, ਬਿਲਕੁਲ।
ਸਾਨੂੰ ਇੱਥੋਂ ਦੀ ਸਰਕਾਰ ਨੇ ਸਾਂਭਿਆ, ਕਿਉਂਕਿ ਉਸ ਸਮੇਂ ਸਰਕਾਰਾਂ ਨੇ ਦੋਨਾਂ ਨੇ ਧਰਮ ਦੇ ਨਾਂ 'ਤੇ ਦੇਸ਼ ਦੀ ਵੰਡੀ ਪਾਈ ਸੀ।
ਜੀ।
ਜਿਹੜੇ ਸਨਾਤਨੀ ਹਿੰਦੂ ਸਿੱਖ ਸੀ ਉੱਧਰੋਂ ਉੱਠ ਕੇ ਇੱਧਰ ਆ ਗਏ, ਮੁਸਲਮਾਨ ਉੱਧਰ ਚਲੇ ਗਏ।
ਜੀ ਬਿਲਕੁਲ।
ਅੱਜ ਜਿਹੜਾ ਪ੍ਰਵਾਸ ਹੋ ਰਿਹਾ, ਇਹ ਪ੍ਰਵਾਸ ਘੁਸਪੈਠ ਦੇ ਨਾਂ 'ਤੇ ਹੋ ਰਿਹਾ। ਪਤਾ ਨਹੀਂ ਕਿਉਂ ਸੈਂਟਰ ਸਰਕਾਰਾਂ ਚੁੱਪ ਨੇ, ਕਿਉਂ ਸਟੇਟ ਸਰਕਾਰਾਂ ਚੁੱਪ ਨੇ, ਕਿਉਂ ਕਰਾ ਰਹੀਆਂ ਨੇ। ਇੱਕ ਉਹ ਬੰਦੇ ਪ੍ਰਵਾਸ ਕਰਕੇ ਆ ਰਹੇ ਆ ਜਿਹੜੇ ਤੁਹਾਡੇ ਘਰ ਸਵੇਰੇ ਹੀ ਆ ਜਾਂਦੇ ਆ, ਗੰਦਗੀ ਚੱਕਣ, ਕੂੜਾ ਚੱਕਣ, ਹੋਰ ਸਮਾਨ ਚੱਕਣ। ਤੇ ਜੇ ਤੁਸੀਂ ਕਹਿ ਦੋ ਵੀ ਅਸੀਂ ਪੈਸੇ ਨਹੀਂ ਦੇਣੇ, ਕਹਿੰਦੇ ਪੈਸੇ ਨਾ ਦਿਓ, ਸਾਨੂੰ ਕੂੜਾ ਦੇ ਦਿਓ।
ਜੀ।
ਫ੍ਰੀ 'ਚ ਤੁਹਾਡਾ ਕੂੜਾ ਚੱਕ ਰਹੇ ਆ।
ਬਿਲਕੁਲ।
ਕੋਈ ਨਾ ਕੋਈ ਤਾਂ ਉਹਨਾਂ ਨੂੰ ਜਿਹੜਾ ਪ੍ਰਾਪਤੀ ਆ ਹੋ ਰਹੀ ਹੈ, ਕੋਈ ਨਾ ਕੋਈ ਤਾਂ ਉਹਨਾਂ ਦਾ ਸਿਸਟਮ ਐਸਾ ਜੁੜਿਆ ਹੋਇਆ ਜਿਹਦੇ ਨਾਲ ਉਹ ਇਹ ਗੱਲਾਂ ਬਾਤਾਂ ਕਰ ਰਹੇ ਆ।
ਜੀ।
ਉਹਨਾਂ ਨੂੰ ਕੌਣ ਸਹਾਰਾ ਦੇ ਰਿਹਾ ਪੰਜਾਬ 'ਚ? ਕੌਣ ਉਹਨਾਂ ਦੇ ਆਈਡੀਆਂ ਬਣਾ ਰਿਹਾ ਪੰਜਾਬ 'ਚ? ਉਹ ਆਉਂਦੇ ਹੀ ਫੋਨ ਲੈ ਲੈਂਦੇ ਆ, ਆਉਂਦੇ ਮੋਟਰਸਾਈਕਲ ਰੇਹੜੀਆਂ ਲੈ ਲੈਂਦੇ ਆ, ਸਾਰੀਆਂ ਚੀਜ਼ਾਂ ਜੋ ਲੈ ਰਹੇ ਆ, ਕਾਗਜ਼ ਪੱਤਰ ਪੂਰੇ ਕਰ ਰਹੇ ਆ, ਕਿਵੇਂ ਕਰ ਰਹੇ ਆ, ਕਿੱਥੋਂ ਹੋ ਰਿਹਾ, ਇਹ ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ।
ਇਹ ਤਾਂ ਪੋਲੀਟੀਸ਼ੀਅਨ ਹੀ ਕਰਦਾ ਜਿਹੜੇ ਆ।
ਤੁਸੀਂ ਤੁਸੀਂ ਹੁਣ ਮੋਹਾਲੀ ਦਾ ਜ਼ਿਕਰ ਕੀਤਾ, ਮੋਹਾਲੀ ਦੇ ਵਿੱਚ ਜਿਹੜੇ ਬੰਦਿਆਂ ਤੋਂ ਮਰਡਰ ਹੋਇਆ, ਅੱਜ ਤੱਕ ਪੁਲਿਸ ਪ੍ਰਸ਼ਾਸਨ ਨੂੰ ਮੋਹਾਲੀ ਵਾਲੇ ਬੰਦਿਆਂ ਦੇ ਨਾਂ ਕਿਉਂ ਨਹੀਂ ਡਿਕਲੇਅਰ ਕਰ ਪਾਇਆ ਕਿਹਨੇ ਮਰਡਰ ਕੀਤਾ?
ਜੀ। ਜੀ। ਬਿਲਕੁਲ।
ਪ੍ਰਵਾਸੀ ਕਹਿ ਕੇ ਤਾਂ ਚੱਲ ਨਹੀਂ ਜਾਣਾ ਕੰਮ।
ਜੀ।
ਪ੍ਰਵਾਸੀ ਕਹਿ ਕੇ ਤਾਂ ਤੁਸੀਂ ਕਿਸੇ ਨੂੰ ਵੀ ਕਹਿ ਦੋ ਯੂਪੀ ਦਾ, ਬਿਹਾਰ ਦਾ, ਇਵੇਂ ਨਹੀਂ ਕੰਮ ਚੱਲਣਾ।
ਬਿਲਕੁਲ।
ਤੁਸੀਂ ਬਿਲਕੁਲ ਕਲੀਅਰ ਕੱਟ ਕਰੋ ਵੀ ਆਹ ਫਲਾਣਾ ਸਿੰਘ, ਫਲਾਣਾ ਕੁਮਾਰ, ਫਲਾਣਾ ਨਾਂ, ਫਲਾਣਾ ਪਿੰਡ।
ਪ੍ਰਵਾਸੀਆਂ ਤੋਂ ਜਿਵੇਂ ਤੁਸੀਂ ਕਿਹਾ ਮੋਹਾਲੀ 'ਚ ਹਾਲੇ ਤੱਕ ਨਾਮ ਨਾਮ ਨਾਮਜ਼ਦਗੀ ਨਹੀਂ ਹੋਈ ਉਹਨਾਂ ਦੀ, ਜਿਨ੍ਹਾਂ ਨੇ ਮਰਡਰ ਕੀਤਾ, ਜਿਨ੍ਹਾਂ ਨੇ ਦੋ ਬੱਚੇ ਮਾਰੇ।
ਨਾਮਜ਼ਦਗੀ ਨਹੀਂ, ਉਹਨਾਂ ਦੇ ਨਾਂ ਪ੍ਰਕਾਸ਼ਿਤ ਨਹੀਂ ਕੀਤੇ ਜਾ ਰਹੇ।
ਜੀ।
ਨਾਮਜ਼ਦ ਤਾਂ ਪੁਲਿਸ ਨੇ ਕਰ ਹੀ ਲਏ, ਪੁਲਿਸ ਕੋਲ, ਪੁਲਿਸ ਪ੍ਰਸ਼ਾਸਨ ਕੋਲ ਉਹਨਾਂ ਦੇ ਨਾਂ ਵੀ ਹੈ, ਪੁਲਿਸ ਪ੍ਰਸ਼ਾਸਨ ਕੋਲ ਉਹਨਾਂ ਦੀ ਆਇਡੈਂਟੀ ਵੀ ਹੈ।
ਬਿਲਕੁਲ।
ਜੇ ਕੋਈ ਪੰਜਾਬੀ ਜਾਂ ਭਾਰਤੀ ਆਦਮੀ ਕ੍ਰਾਈਮ ਕਰ ਦਿੰਦਾ ਹੈ ਤੇ ਉਹਦੇ ਦਾਦੇ ਪੜਦਾਦੇ, ਉਹਦਾ ਪਰਿਵਾਰ ਲੱਭਿਆ ਜਾ ਸਕਦਾ।
ਜੀ।
ਹੁਣ ਜਿਹੜੇ ਬੰਗਲਾਦੇਸ਼ੀ ਕ੍ਰਾਈਮ ਕਰ ਰਹੇ ਆ, ਉਹਨਾਂ ਦੇ ਦਾਦੇ ਪੜਦਾਦੇ ਪਰਿਵਾਰ ਕਿੱਥੋਂ ਲੱਭੋਗੇ?
ਬਿਲਕੁਲ।
ਨਹੀਂ ਲੱਭ ਸਕਦੇ। ਨਾ ਤੁਸੀਂ ਪਰਿਵਾਰ ਲੱਭ ਸਕਦੇ ਹੋ, ਨਾ ਹੀ ਤੁਸੀਂ ਉਹਨਾਂ ਦੇ ਪਿੱਛੇ ਕੋਈ ਕਾਰਵਾਈ ਕਰ ਸਕਦੇ ਹੋ। ਉਹ ਦੁਬਾਰਾ ਬੰਗਲਾਦੇਸ਼ ਜਾ ਵੜਨ, ਤੁਸੀਂ ਉਹਨਾਂ ਨੂੰ ਫੜ ਹੀ ਨਹੀਂ ਸਕਦੇ।
ਬਿਲਕੁਲ।
ਇਸ ਕਰਕੇ ਜੋ ਅਸਲੀਅਤ ਹੈ ਸਰਕਾਰਾਂ ਨੂੰ ਉਹ ਸਾਹਮਣੇ ਰੱਖਣੀ ਚਾਹੀਦੀ ਹੈ, ਇੰਟੈਲੀਜੈਂਸ ਨੂੰ ਰੱਖਣੀ ਚਾਹੀਦੀ ਹੈ, ਸੀ I D ਨੂੰ ਰੱਖਣੀ ਚਾਹੀਦੀ ਹੈ, ਪਰ ਰੱਖੀ ਜਾ ਨਹੀਂ ਰਹੀ।
ਇਹ ਇਹਦੇ ਪਿੱਛੇ ਕੀ ਕਾਰਨ ਹੈ?
ਦੇਖੋ ਜੀ, ਮੈਂ ਤਾਂ ਨਹੀਂ ਇਹਦਾ ਕਾਰਨ ਕਹਿ ਸਕਦਾ ਜਾਂ ਮੈਂ ਬਿਆਨ ਕਰ ਸਕਦਾ, ਪਰ ਸਰਕਾਰਾਂ ਨੂੰ ਚਾਹੀਦਾ ਵੀ ਇਸ ਗੱਲ 'ਤੇ ਗੌਰ ਫਰਮਾਨ, ਜਿਹੜੇ ਅਸਲੀ ਦੋਸ਼ੀ ਨੇ ਉਹ ਦੋਸ਼ੀਆਂ ਦੀ ਗੱਲ ਰੱਖਣ, ਇਵੇਂ ਆਪਸੀ ਭਾਈਚਾਰਾ ਨਾ ਖਰਾਬ ਕਰਾਉਣ। ਕਿਉਂਕਿ ਦੇਖੋ ਯੂਪੀ ਦੇ ਬਿਹਾਰ ਵਾਲਿਆਂ ਨਾਲ ਜਿਹੜਾ ਭਾਈਚਾਰਾ ਪੰਜਾਬੀਆਂ ਦਾ ਬਹੁਤ ਪੁਰਾਣਾ ਹੈ, ਠੀਕ ਹੈ, ਉਹ ਬਹੁਤ ਨੇੜੇ ਦਾ ਰਿਸ਼ਤਾ ਹੈ।
ਜੀ। ਬਿਲਕੁਲ।
ਉਹ ਸਾਡੀ ਖੇਤੀ ਦੇ ਵਿੱਚ, ਸਾਡੇ ਕੰਮਾਂ ਕਾਰਾਂ 'ਚ, ਹਰੇਕ ਚੀਜ਼ ਦੇ ਵਿੱਚ ਬਹੁਤ ਵੱਡੇ ਹਿੱਸੇਦਾਰ ਵੀ ਨੇ, ਭਾਗੀਦਾਰ ਵੀ ਨੇ।
ਜੀ।
ਉਹਨਾਂ ਤੋਂ ਬਿਨਾਂ ਅਸੀਂ ਕਿਤੇ ਵੀ ਅਧੂਰੇ ਹਾਂ।
ਬਿਲਕੁਲ।
ਇਹ ਗੱਲ ਨਹੀਂ ਵੀ ਅਸੀਂ ਹਰੇਕ ਥਾਂ 'ਤੇ ਪੂਰੇ ਹਾਂ, ਅਸੀਂ ਅਧੂਰੇ ਹਾਂ। ਉਹਨਾਂ ਨੂੰ ਨਾਲ ਲੈ ਕੇ ਚੱਲਦੇ ਹੋਏ ਇੰਨੇ ਸਾਲ ਹੋ ਗਏ, ਇੰਨਾ ਸਿਸਟਮ ਹੋ ਗਿਆ। ਪਰ ਜਿਹੜੇ ਰੋਹਿੰਗੀਆ ਆਉਣੇ ਸ਼ੁਰੂ ਹੋਏ ਨੇ, ਇਹ ਬਹੁਤ ਵੱਡੇ ਪੱਧਰ 'ਤੇ ਕਿਤੇ ਨਾ ਕਿਤੇ ਜਿਹੜਾ ਚਿੰਤਾ ਦਾ ਵਿਸ਼ਾ।
ਪੰਡਿਤ ਜੀ, ਹਿੰਦੂ ਸਿੱਖ ਏਕਤਾ ਦੀ ਤੁਸੀਂ ਹਮੇਸ਼ਾ ਗੱਲ ਕਰਦੇ ਹੋ, ਪਰ ਜਿਹੜੀਆਂ ਦੋ ਪਿੱਛੇ ਧਰਾਵਾਂ ਰਹਿ ਜਾਂਦੀਆਂ, ਮੁਸਲਮਾਨ ਤੇ ਈਸਾਈ, ਤੁਸੀਂ ਖੁੱਲ੍ਹ ਕੇ ਉਹਨਾਂ ਦੇ ਖਿਲਾਫ ਚੱਲਦੇ ਹੋ, ਇੱਦਾਂ ਕਿਉਂ?
ਦੇਖੋ, ਸਭ ਤੋਂ ਪਹਿਲਾਂ ਤਾਂ ਧਰਮ ਦੇ ਨਾਂ 'ਤੇ ਵੰਡੀ। ਜਦੋਂ ਦੇਸ਼ ਧਰਮ ਦੇ ਨਾਂ 'ਤੇ ਵੰਡਿਆ ਗਿਆ, ਉਹਨਾਂ ਨੂੰ ਉਹਨਾਂ ਦੇ ਮੁਲਕ ਜਾਣਾ ਚਾਹੀਦਾ, ਸਾਨੂੰ ਸਾਡੇ ਮੁਲਕ ਰਹਿਣਾ ਚਾਹੀਦਾ। ਨਹੀਂ ਗਏ, ਉਹ ਤੋਂ ਉਹੀ ਗੱਲ ਆ ਜਾਂਦੀ ਹੈ। ਕਾਂਗਰਸ ਦੇ ਰਾਸ਼ਟਰਪਿਤਾ ਨੇ, ਜਿਹੜਾ ਕਾਂਗਰਸੀਆਂ ਦਾ ਬਾਪ ਹੈ, ਦਾਦਾ ਹੈ, ਬਾਪ ਕੁਛ ਵੀ ਕਹਿਣੇ ਉਹਨੂੰ ਰਾਸ਼ਟਰਪਿਤਾ ਕਹੀ ਜਾਂਦੇ ਆ, ਠੀਕ ਹੈ। ਉਹਨੇ ਬਹੁਤ ਕੂਟਨੀਤੀ ਦੇ ਸਿਸਟਮ ਨਾਲ ਸਾਡੇ ਲੋਕਾਂ ਨੂੰ ਦਰੋਹ ਕਮਾਇਆ। ਸਾਡੇ ਲੋਕ ਜਿਹੜੇ ਉੱਜੜ ਕੇ ਆਏ, ਬਹੁਤ ਸੰਤਾਪ ਹੰਢਾਇਆ ਅਤੇ ਇਹਨੇ ਇੱਥੇ ਦੇ ਇੱਥੇ ਲੋਕ ਆਪਣੀ ਵੋਟ ਬੈਂਕ ਵਾਸਤੇ ਮੁਹੰਮਦਨ ਲੋਕਾਂ ਨੂੰ ਰੱਖ ਲਿਆ, ਰੋਕ ਲਿਆ।
ਜੀ
ਦੂਜੀ ਗੱਲ, ਅਸੀਂ ਉਸ ਸਮੇਂ ਰੁਕ ਗਏ, ਆ ਗਏ, ਅਤੇ ਜਿਹੜੇ ਸਾਡੇ ਵਾਲੇ ਉੱਥੇ ਰੁਕ ਗਏ, ਗਿਆਰਾਂ ਸਾਢੇ ਗਿਆਰਾਂ ਪਰਸੈਂਟ ਆਬਾਦੀ ਸੀ ਪਾਕਿਸਤਾਨ ਜਿਹੜੇ ਰੁਕੇ ਗਏ।
ਬਿਲਕੁਲ। ਜੀ ਬਿਲਕੁਲ।
ਅੱਜ ਉਹ ਡੇਢ ਪਰਸੈਂਟ ਆਬਾਦੀ ਹੈ। ਸਾਡੀ ਦਸ ਪਰਸੈਂਟ ਆਬਾਦੀ ਨੂੰ ਕੀ ਹੋ ਗਿਆ, ਕਿੱਥੇ ਚਲੀ ਗਈ?
ਕਨਵਰਟ ਹੋ ਗਏ,
ਕਿਉਂ ਨਹੀਂ ਦੱਸਦੇ ਸੋਸ਼ਲ ਮੀਡੀਆ 'ਤੇ ਕਿੱਥੇ ਨੇ?
ਕਨਵਰਟ ਹੋ ਗਏ ਹੋ।
ਹਾਂ, ਉਹਨਾਂ ਨੂੰ ਪਹਿਲਾਂ ਤਲਵਾਰਾਂ ਨਾਲ ਕਨਵਰਟਡ ਕੀਤਾ ਗਿਆ ਡਰਾ ਕੇ, ਛਬੀਆਂ ਦੇ ਛਾਂ ਹੇਠ। ਹੁਣ ਜਿਵੇਂ ਦੇ ਅਸਲੇ, ਜਿਵੇਂ ਦੀਆਂ ਗੋਲੀਆਂ, ਜਿਵੇਂ ਦੇ ਹਥਿਆਰ ਆਏ, ਉਹਨਾਂ ਦੇ ਆਧਾਰ 'ਤੇ ਉਹਨਾਂ ਨੂੰ ਕਨਵਰਟ ਕਰ ਲਿਆ ਗਿਆ।
ਜੀ ਜੀ
ਉਹ ਲੋਕ ਕਨਵਰਟਡ ਹੋ ਗਏ, ਇਸਲਾਮ ਬਣ ਗਏ, ਇਸਲਾਮਿਕ ਹੋ ਗਏ।
ਜੀ।
ਅਤੇ ਭਾਰਤ ਦੇ ਵਿੱਚ ਮੈਨੂੰ ਦੱਸੋ ਵੀ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿਹੜੇ ਲੋਕਾਂ ਨੂੰ ਧੱਕੇ ਨਾਲ ਇਸਲਾਮਿਕ ਤੋਂ ਹਿੰਦੂ ਬਣਾਇਆ ਗਿਆ?
ਕਿਸੇ ਨੂੰ ਵੀ ਨਹੀਂ।
ਇਸ ਤਰ੍ਹਾਂ ਦਾ ਕੰਮ ਕਿਤੇ ਨਹੀਂ ਹੋਇਆ। ਉਲਟਾ ਭਾਰਤ ਦੇ ਵਿੱਚ ਬੰਗਲਾਦੇਸ਼, ਸੌਰੀ ਪੱਛਮੀ ਬੰਗਾਲ 'ਚ, ਕਸ਼ਮੀਰ 'ਚ ਜੋ ਹਾਲਾਤ ਸਨਾਤਨੀ ਹਿੰਦੂਆਂ ਨਾਲ ਹੁੰਦੇ ਰਹੇ, ਉਹ ਵੀ ਕਿਸ ਤੋਂ ਦਰਕਿਨਾਰੇ ਨਹੀਂ, ਭੁੱਲੇ ਨਹੀਂ ਹੈਗੇ।
ਜੀ ਨਹੀਂ ਹੈ, ਬਿਲਕੁਲ ਨਹੀਂ।
ਸਾਰੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ, ਭਲੀ ਭਾਂਤੀ ਲੋਕ ਜਾਣਦੇ ਆ ਵੀ ਇਹ ਹਾਲਾਤ ਸਨਾਤਨ ਮਤ ਦੇ ਲੋਕਾਂ ਨਾਲ ਭਾਰਤ 'ਚ ਹੋਏ ਆ, ਜਿੱਥੇ ਭਾਰਤ ਨੂੰ ਅਸੀਂ ਹਿੰਦੂਆਂ ਦਾ ਦੇਸ਼ ਕਹਿੰਦੇ ਆ।
ਜੀ।
ਦੂਸਰੀ ਗੱਲ ਤੁਸੀਂ ਕੀਤੀ ਕ੍ਰਿਸਚਨਾਂ ਦੀ। ਮੈਨੂੰ ਕ੍ਰਿਸਚਨਾਂ ਤੋਂ ਕੋਈ ਇਤਰਾਜ਼ ਨਹੀਂ, ਪਰ ਪੱਚੀ ਦਸੰਬਰ ਕ੍ਰਿਸਚਨ ਹੀ ਕ੍ਰਿਸਚਨ ਮਨਾਉਣ
ਜੀ। ਮਤਲਬ ਤੁਸੀਂ ਕਹਿੰਦੇ ਹੋ ਕ੍ਰਿਸਮਸ ਹੈ ਜਿਹੜੀ ਉਹ ਕ੍ਰਿਸਚਨ ਹੀ ਮਨਾਉਣ।
ਮਨਾਉਣ, ਜੁਗ ਜੁਗ ਮਨਾਉਣ। ਜਿਹੜੇ ਸਾਡੇ ਵਾਲੇ ਮਰੇ ਜ਼ਮੀਰ ਵਾਲੇ ਲੋਕ ਨੇ, ਇਹ ਨਾ ਜਾਣ ਉਹ 'ਚ। ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਬਣਦਾ ਉਹਦੇ ਵਿੱਚ ਜਾਣ ਦਾ, ਨਾ ਕੋਈ ਕੰਸੈਪਟ ਆ ਸਾਡਾ ਜਿਹੜਾ ਅਸੀਂ ਉਹਨੂੰ ਜੁਆਇਨ ਕਰੀਏ, ਕਿਉਂਕਿ ਅਸੀਂ ਲੋਕ ਸ਼ਹੀਦਾਂ ਦੇ ਵਾਰਸ ਹਾਂ। ਸ਼ਹੀਦਾਂ ਨੇ ਆਪਣਾ ਸਾਰਾ ਸਾਰਾ ਪਰਿਵਾਰ ਵਾਰਿਆ ਦਸਵੇਂ ਪਾਤਸ਼ਾਹ ਨੇ।
ਬਿਲਕੁਲ।
ਅਸੀਂ ਉਹ ਕੁਰਬਾਨੀ ਭੁੱਲ ਜਾਂਦੇ ਹਾਂ। ਉਸ ਦਿਨਾਂ ਦੇ ਵਿੱਚ ਇਕੱਲੇ ਦਸਵੇਂ ਪਾਤਸ਼ਾਹ ਦੇ ਪਰਿਵਾਰ ਬਾਰੇ ਜੇ ਗੱਲ ਕਰੀਏ ਤਾਂ ਜਿਹੜੇ ਬਾਕੀ ਸ਼ਹੀਦ ਹੋਏ ਉਹਨਾਂ ਨਾਲ ਬੇਇਨਸਾਫੀ ਹੋਏਗੀ।
ਜੀ।
ਠੀਕ ਹੈ, ਉਹ ਚਾਹੇ ਮੋਤੀ ਰਾਮ ਮਹਿਰੇ ਦਾ ਪਰਿਵਾਰ ਸੀ, ਚਾਹੇ ਉਹ ਉਹਨਾਂ ਦਾ ਦੀਵਾਨ ਟੋਡਰਮੱਲ ਜੀ ਦਾ ਪਰਿਵਾਰ ਸੀ, ਚਾਹੇ ਉਹ ਭਾਈ ਸਤੀਦਾਸ ਸੀ, ਭਾਈ ਮਤੀਦਾਸ ਸੀ, ਜਿਹੜੇ ਲੋਕਾਂ ਨੇ ਸ਼ਹਾਦਤਾਂ ਪਾਈਆਂ, ਉਹਨਾਂ ਨਾਲ ਬੇਇਨਸਾਫੀ ਹੈ ਜੇ ਮੈਂ ਇੱਕ ਗੱਲ ਕਰਾਂ ਤਾਂ। ਪਰ ਸਾਰੇ ਦੇ ਸਾਰਿਆਂ ਨੇ ਜਿਹੜੀਆਂ ਸ਼ਹਾਦਤਾਂ ਪਾਈਆਂ, ਅੱਜ ਅਸੀਂ ਲੋਕ ਸ਼ਹਾਦਤਾਂ ਦਾ ਮੁੱਲ ਨਹੀਂ ਪਾ ਪਾ ਰਹੇ।
ਪਰ ਉਹ ਕਨਵਰਟ ਕਿਉਂ ਹੋ ਰਿਹਾ? ਮਤਲਬ ਹੁਣ ਮੈਂ ਪਿੱਛੇ ਜੇ ਇੱਕ ਉਹ ਗਾਣਾ ਵੀ ਦੇਖਿਆ ਵੀ ਗੱਡੀ ਦੇਤੀ ਯਸ਼ੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਇੱਕ ਪੱਗ ਬੰਨੀ ਹੋਈ ਨੌਜਵਾਨ ਸੀਗਾ, ਉਹ ਕਹਿੰਦਾ ਮੈਨੂੰ ਸਵਿਫਟ ਗੱਡੀ ਦਿੱਤੀ ਯਸੂ ਨੇ।
ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਤੁਹਾਨੂੰ ਜਿਹੜੀਆਂ ਗੱਡੀਆਂ ਦਿੱਤੀਆਂ, ਜਿਹੜਾ ਕੰਮ ਦਿੱਤੇ, ਜਿਹੜੇ ਹੋਰ ਕਾਰੋਬਾਰ ਦਿੱਤੇ, ਜਿਹੜੇ ਤੁਸੀਂ ਲਗਾਤਾਰ ਕਰ ਰਹੇ ਹੋ, ਕੌਮ ਨੂੰ ਪਾਲ ਰਹੇ ਹੋ, ਸਮਾਜ ਨੂੰ ਪਾਲ ਰਹੇ ਹੋ, ਅੱਜ ਦੇ ਨਵੀਂ ਤਾਂ ਇਸ਼ੂ ਨੇ ਦੇ ਨਹੀਂ ਦਿੱਤੀ, ਤਾਂ ਕਿੰਨੇ ਸਾਲ ਪਹਿਲਾਂ ਤੋਂ ਚੱਲ ਰਿਹਾ ਕੰਮ, ਠੀਕ ਹੈ।
ਨਾ, ਬਿਲਕੁਲ
ਉਹਨਾਂ ਨੂੰ ਛੱਡ ਕੇ ਉਹਨਾਂ ਨੂੰ ਕਨਵਰਟ ਕਰਕੇ ਦੂਜੇ ਪਾਸੇ ਚਲੇ ਜਾਓਗੇ, ਜਿਹੜੇ ਤੁਹਾਡੇ ਸਟਾਰ ਨੇ ਉਹ ਸਟਾਰ ਹੀ ਰਹਿਣੇ, ਨਾ ਤਿਲ ਵੱਧ ਸਕਦਾ ਨਾ ਰਾਈ ਘੱਟ ਸਕਦੀ। ਉਹ ਜੋ ਪਰਮਾਤਮਾ ਨੇ ਲਿਖ ਕੇ ਭੇਜਤਾ, ਚੌਵੀ ਹਜ਼ਾਰ ਸਵਾਸ ਨੇ, ਚੌਵੀ ਹਜ਼ਾਰ ਸਵਾਸਾਂ ਤੋਂ ਸਤਾਈ ਤਾਂ ਹੁਣ ਤੁਰੇ, ਨਾ ਤੁਹਾਨੂੰ ਕੋਈ ਬਚਾ ਸਕਦਾ, ਚਾਹੇ ਜਿੰਨਾ ਮਰਜ਼ੀ ਠਾਹ ਠਾਹ ਕਰੀ ਜਾਂ ਤੁਹਾਡੇ ਦਿਮਾਗ ਨੂੰ ਹੱਥ ਲਾ ਕੇ, ਕੋਈ ਫਰਕ ਨਹੀਂ ਪੈਣਾ, ਠੀਕ ਹੈ।
ਬਿਲਕੁਲ।
ਜੋ ਦਾਤੇ ਨੇ ਲਿਖਿਆ ਸੋ ਹੀ ਮਿਲਣਾ, ਜੋ ਬਣਿਆ ਸੋ ਉਹਨੇ ਭੱਜਣਾ ਹੀ ਭੱਜਣਾ। ਇਸ ਕਰਕੇ ਹਰੇਕ ਇਨਸਾਨ ਨੂੰ ਆਪਣੇ ਧਰਮ 'ਚ ਪੱਕਾ ਰਹਿਣਾ ਚਾਹੀਦਾ, ਜਿਹੜੇ ਬਰਥ 'ਚ ਪੈਦਾ ਹੋਇਆ ਬਾਏ ਬਰਥ ਉਸ ਧਰਮ ਨੂੰ ਪਿਆਰ ਕਰੇ ਅਤੇ ਉਹਦੇ ਵਿੱਚ ਪੱਕਾ ਰਹੇ।
ਜਿਹੜੇ ਕਨਵਰਟ ਹੋ ਰਹੇ ਆ, ਮਤਲਬ ਉਹ ਆਪਦੀ ਸਹੀ ਡੈਸਟੀਨੇਸ਼ਨ ਵੱਲ ਨਹੀਂ ਜਾ ਰਹੇ।
ਦੇਖੋ ਜੀ, ਜਿਨ੍ਹਾਂ ਦੇ ਜ਼ਮੀਰ ਮਰ ਗਏ ਉਹਨਾਂ ਨੂੰ ਕੋਈ ਨਹੀਂ ਬਚਾ ਸਕਦਾ।
ਜੀ।
ਉਹ ਜਿਹੜੀ ਮੌਤ ਹੈ, ਜ਼ਮੀਰੋਂ ਮਰਨਾ, ਮਰ ਜਦੋਂ ਮਰਜ਼ੀ ਜਾਣਾ ਸਰੀਰਕ ਤੌਰ 'ਤੇ ਜਾ ਕੇ, ਪਰ ਜਿਹੜਾ ਜ਼ਮੀਰੋਂ ਮਰ ਰਹੇ ਨੇ ਇਹ ਬਹੁਤ ਮੰਦਭਾਗਾ ਤੇ ਆਪਣੇ ਖਾਨਦਾਨਾਂ ਨੂੰ ਕਲੰਕਿਤ ਕਰਨ ਵਾਲੀ ਗੱਲ ਆ।
ਬਹੁਤ ਬਹੁਤ ਧੰਨਵਾਦ ਪੰਡਤ ਜੀ, ਤੁਸੀਂ ਸਾਡੇ ਸ਼ੋਅ ਤੇ ਆਏ ਤੇ ਇਹੋ ਜਿਹੀਆਂ ਗੱਲਾਂ ਸਾਂਝੀਆਂ ਕੀਤੀਆਂ ਕਿ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼। ਮੇਰੀ ਤਾਂ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਰਾਹੀਂ ਜਿੰਨਾ ਮੈਸੇਜ ਸਪਰੈਡ ਹੋ ਸਕੇ ਓਨਾ ਮੈਂ ਆਪਦੇ ਵੱਧ ਤੋਂ ਵੱਧ ਚੰਗਾ ਕਰ ਸਕਾਂ। ਬਹੁਤ ਬਹੁਤ ਧੰਨਵਾਦ।
ਜੈ ਮਾਈ, ਜੈ ਮਹਾਕਾਲ।